ਸ਼ਮਸ਼ੇਰ ਸਿੰਘ ਜਲੰਧਰ ਰੇਲਵੇ ਸਟੇਸ਼ਨ ਤੇ ਆਪਣੀ ਗੱਡੀ ਦੇ ਇੰਤਜ਼ਾਰ ਦੇ ਵਿੱਚ ਹੈ। ਉਸ ਦੇ ਬਾਣੇ ਨੀਲੇ ਨੂੰ ਦੇਖ ਕੇ ਅਤੇ ਹੱਥ ਦੇ ਵਿੱਚ ਵੱਡੀ ਸ਼੍ਰੀ ਸਾਹਿਬ ਦੇਖ ਕੇ ਆਸ-ਪਾਸ ਵਾਲੇ ਕਈ ਲੋਕ ਉਸ ਨੂੰ ਘੂਰ ਰਹੇ ਹਨ, ਲੇਕਿਨ ਸ਼ਮਸ਼ੇਰ ਸਿੰਘ ਨੂੰ ਕਿਸੇ ਦੀ ਵੀ ਕੋਈ ਫਿਕਰ ਨਹੀਂ ਹੈ। ਗੁਰੂ ਦਾ ਬਾਣਾ ਉਸਨੇ ਪਾ ਰੱਖਿਆ ਹੈ, ਹੱਥ ਦੇ ਵਿੱਚ ਇੱਕ ਛੋਟੀ ਜਿਹੀ ਮਾਲਾ ਫੜ ਰੱਖੀ ਹੈ ਅਤੇ ਹੌਲੀ-ਹੌਲੀ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਰਿਹਾ ਹੈ। ਇੰਨੇ ਹੀ ਦੇ ਵਿੱਚ ਸੱਚਖੰਡ ਐਕਸਪ੍ਰੈਸ, ਜੋ ਕਿ ਸ਼੍ਰੀ ਅੰਮ੍ਰਿਤਸਰ ਤੋਂ ਚੱਲ ਕੇ ਸ਼੍ਰੀ ਹਜ਼ੂਰ ਸਾਹਿਬ ਜਾਂਦੀ ਹੈ ਅਤੇ ਵੱਡੇ ਧਾਮਾਂ ਨੂੰ ਕਨੈਕਟ ਕਰਦੀ ਹੈ, ਵਿੱਚ ਕਈ ਸ਼ਹਿਰ ਆਉਂਦੇ ਹਨ। ਦੋਸਤੋ, ਉਹ ਟ੍ਰੇਨ ਜਲੰਧਰ ਰੇਲਵੇ ਸਟੇਸ਼ਨ ਤੇ ਰੁਕਦੀ ਹੈ। Nihang singh ਸ਼ਮਸ਼ੇਰ ਸਿੰਘ ਉਸ ਤੇ ਚੜ੍ਹ ਜਾਂਦਾ ਹੈ ਅਤੇ ਟ੍ਰੇਨ ਦੇ ਵਿੱਚ ਆਰਾਮ ਦੇ ਨਾਲ ਬੈਠ ਜਾਂਦਾ ਹੈ। ਹਾਲੇ ਇੱਕ ਦੋ ਸਟੇਸ਼ਨ ਗੁਜ਼ਰੇ ਹਨ, ਇੰਨੇ ਦੇ ਵਿੱਚ ਹੀ ਇੱਕ ਟੀਟੀ ਆਂਦਾ ਹੈ ਅਤੇ ਸਾਰਿਆਂ ਦੀ ਟਿਕਟਾਂ ਚੈੱਕ ਕਰਨ ਲੱਗ ਜਾਂਦਾ ਹੈ। Nihang singh ਸ਼ਮਸ਼ੇਰ ਸਿੰਘ ਕੋਲ ਕੋਈ ਵੀ ਟਿਕਟ ਨਹੀਂ ਹੁੰਦੀ, ਆਰਾਮ ਦੇ ਨਾਲ ਆਪਣੀ ਸੀਟ ਤੇ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹੈ। ਦੋਸਤੋ, ਟੀਟੀ ਕੋਲ ਆਂਦਾ ਹੈ ਅਤੇ ਪੁੱਛਦਾ ਹੈ, ਬਾਬਾ ਜੀ ਤੁਹਾਡੀ ਟਿਕਟ? ਨਿਹੰਗ ਕਹਿ ਦਿੰਦਾ ਹੈ ਕਿ ਅਸੀਂ ਗੁਰੂ ਦਾ ਨਾਮ ਲੈਂਦੇ ਹਾਂ, ਟਿਕਟ ਸਾਡੇ ਕੋਲ ਨਹੀਂ ਹੈ, ਸਾਡੇ ਕੋਲ ਤਾਂ ਅਸੀਂ ਹਜ਼ੂਰ ਸਾਹਿਬ ਚੱਲੇ ਹਾਂ, ਸਾਡੇ ਕੋਲ ਉੱਥੇ ਜਾਣ ਦੇ ਪੈਸੇ ਨਹੀਂ ਸਨ, ਤਾਂ ਕਰਕੇ ਟਿਕਟ ਨਹੀਂ ਲਈ, ਮੇਰੇ ਕੋਲ ਨਹੀਂ ਹੈ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਮ ਦੀ ਵੀ ਅਰਦਾਸ ਸ਼੍ਰੀ ਹਜ਼ੂਰ ਸਾਹਿਬ ਕਰ ਦਾਂਗਾ। ਟੀਟੀ ਨਹੀਂ ਮੰਨਦਾ, ਕਹਿੰਦਾ ਹੈ, ਉਹ ਬੁੜਿਆ, ਤੈਨੂੰ ਪਤਾ ਵੀ ਹੈ ਤੂੰ ਕੀ ਗੱਲ ਕਰ ਰਿਹਾ ਹੈ? ਟ੍ਰੇਨ ਦੇ ਵਿੱਚ ਐਵੇਂ ਚੜ੍ਹ ਗਿਆ ਹੈ, ਟ੍ਰੇਨ ਤੇਰੇ ਬਾਪ ਦੀ ਹੈ? ਇੰਨਾ ਬਜ਼ੁਰਗ ਹੋ ਗਿਆ ਹੈ, ਤੈਨੂੰ ਪਤਾ ਵੀ ਨਹੀਂ ਵੀ ਟ੍ਰੇਨ ਦੇ ਵਿੱਚ ਜਦੋਂ ਬੈਠੀਦਾ ਹੈ ਕੋਈ ਟਿਕਟ ਲੈ ਕੇ ਬੈਠੀਦਾ ਹੈ, ਤੂੰ ਬਾਹਰ ਨਿਕਲ ਹੁਣੇ, ਅਗਲੇ ਸਟੇਸ਼ਨ ਤੇ ਜੇਕਰ ਨਾ ਉਤਰਿਆ ਤਾਂ ਤੈਨੂੰ ਜੇਲ੍ਹ ਦੇ ਵਿੱਚ ਬੰਦ ਕਰਾ ਦਿਆਂਗਾ। ਲੇਕਿਨ Nihang singh ਨੂੰ ਕਿਸੇ ਵੀ ਗੱਲ ਦਾ ਡਰ ਨਹੀਂ ਹੁੰਦਾ, ਆਰਾਮ ਦੇ ਨਾਲ ਉੱਥੇ ਬੈਠਾ ਰਹਿੰਦਾ ਹੈ। ਕਹਿੰਦਾ ਹੈ ਵੀ ਮੈਂ ਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਕਰਨ ਚੱਲਿਆ ਹਾਂ, ਤੈਨੂੰ ਜੋ ਕਰਨਾ ਹੈ ਤੂੰ ਕਰ ਲੈ, ਤੇਰੀ ਜੋ ਡਿਊਟੀ ਹੈ ਤੂੰ ਨਿਭਾ ਲੈ, ਬਾਕੀ ਪਿਆਰ ਨਾਲ ਬੋਲ, ਮੈਂ ਤੇਰੇ ਪਿਤਾ ਜੀ ਦੀ ਉਮਰ ਦਾ ਹਾਂ, ਤੂੰ ਮੈਨੂੰ ਐਵੇਂ ਨਾ ਬੋਲ, ਦੇਖ ਮੰਦੇ ਬੋਲ ਜਿਹੜੇ ਹਨ ਚੰਗੇ ਨਹੀਂ ਹਨ। ਲੇਕਿਨ ਟੀਟੀ ਗੱਲ ਨਹੀਂ ਮੰਨਦਾ, ਬਾਂਹ ਫੜਦਾ ਹੈ ਅਤੇ ਧੱਕੇ ਮਾਰ ਕੇ Nihang singh ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਦੋਸਤੋ, ਇੰਨੀ ਹੀ ਝੜਪ ਦੇ ਵਿੱਚ Nihang singh ਦੀ ਜਿਹੜੀ ਸ਼੍ਰੀ ਸਾਹਿਬ ਹੈ ਉੱਥੇ ਹੀ ਡਿੱਗ ਜਾਂਦੀ ਹੈ ਅਤੇ ਕਈਆਂ ਦੇ ਪੈਰ ਉਸ ਤੇ ਲੱਗਣ ਲੱਗ ਜਾਂਦੇ ਹਨ। ਇੰਨਾ ਸਭ ਦੇਖ ਉੱਥੇ ਇੱਕ ਗੁਰਸਿੱਖ ਆਦਮੀ ਹੈ ਜੋ ਕਿ ਉਸ ਸ਼੍ਰੀ ਸਾਹਿਬ ਨੂੰ ਚੱਕ ਕੇ ਆਪਣੇ ਮੱਥੇ ਨਾਲ ਲਗਾਉਂਦਾ ਹੈ ਅਤੇ Nihang singh ਨੂੰ ਦੇ ਦਿੰਦਾ ਹੈ। ਦੋਸਤੋ, ਸਟੇਸ਼ਨ ਆਉਂਦਾ ਹੈ ਅਤੇ ਟੀਟੀ ਜਿਹੜਾ ਹੈ ਧੱਕੇ ਮਾਰ ਕੇ Nihang singh ਨੂੰ ਬਾਹਰ ਕੱਢ ਦਿੰਦਾ ਹੈ ਅਤੇ Nihang singh ਬਜ਼ੁਰਗ ਅਵਸਥਾ ਦੇ ਵਿੱਚ ਥੱਲੇ ਡਿੱਗ ਜਾਂਦੇ ਹਨ। ਸ਼ਮਸ਼ੇਰ ਸਿੰਘ ਹੁਣ ਵਿਚਾਰਾ ਜ਼ਮੀਨ ਤੇ ਪਿਆ ਹੈ। ਟੀਟੀ ਉਸ ਨੂੰ ਧੱਕੇ ਮਾਰ ਕੇ ਬਾਹਰ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਉਸਨੇ ਸੋਚਿਆ ਹੈ ਵੀ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਾਂਗਾ, ਅੱਗੇ ਪੁਲਿਸ ਜਾਣੇਗੀ ਅਤੇ ਪੁਲਿਸ ਦਾ ਕੰਮ ਜਾਣੇਗਾ। ਦੋਸਤੋ, ਪੁਲਿਸ ਦੇ ਵਿੱਚ ਉਸ ਦੇ ਖਿਲਾਫ ਕੇਸ ਦਰਜ ਕਰ ਦਿੱਤਾ ਜਾਂਦਾ ਹੈ। ਲੇਕਿਨ Nihang singh ਕਹਿੰਦਾ ਹੈ, ਮੇਰੇ ਖਿਲਾਫ ਤਾਂ ਤੁਸੀਂ ਬਿਨਾਂ ਟਿਕਟ ਦਾ ਕੇਸ ਦਰਜ ਕਰ ਦਿੱਤਾ, ਲੇਕਿਨ ਜੋ ਟੀਟੀ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਮੇਰੇ ਨਾਲ ਕਿੰਨੀ ਮਾਨਹਾਨੀ ਕੀਤੀ ਹੈ, ਇਸ ਦਾ ਕੇਸ ਕੌਣ ਦਰਜ ਕਰੇਗਾ? ਲੇਕਿਨ ਟੀਟੀ ਅੱਗੋਂ ਹੋਰ ਜ਼ਿਆਦਾ ਗਾਲਾਂ ਕੱਢਣ ਲੱਗ ਜਾਂਦਾ ਹੈ, ਕਹਿੰਦਾ ਹੈ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਖਿਲਾਫ ਕੇਸ ਦਰਜ ਕਰਨ ਦੀ ਗੱਲ ਕਰਨ ਤੇ? ਇੱਕ ਤਾਂ ਤੁਸੀਂ ਟਿਕਟ ਨਹੀਂ ਲਈ, ਉੱਤੋਂ ਮੇਰੇ ਤੇ ਉਲਟਾ ਕੇਸ ਦਰਜ ਕਰੋਗੇ। ਤੁਹਾਨੂੰ ਇੰਨੇ ਕਾਨੂੰਨ ਪਤਾ ਵੀ ਹੈ? ਤੁਹਾਨੂੰ ਪਤਾ ਵੀ ਹੈ ਪੁਲਿਸ ਕਿਵੇਂ ਕੰਮ ਕਰਦੀ ਹੈ? ਹੁਣ Nihang singh ਸਾਰਾ ਕੁਝ ਦੇਖ ਰਿਹਾ ਹੈ ਅਤੇ ਕਹਿੰਦਾ ਹੈ, ਤੇਰੇ ਨਾਲੋਂ ਜ਼ਿਆਦਾ ਮੈਨੂੰ ਪਤਾ ਹੈ। ਜਦੋਂ ਤੂੰ ਜੰਮਿਆ ਵੀ ਨਹੀਂ ਸੀ ਨਾ, ਉਦੋਂ ਮੈਂ ਕਾਨੂੰਨਾਂ ਦੇ ਬਾਰੇ ਸਾਰਾ ਕੁਝ ਪਤਾ ਕਰ ਲਿਆ ਸੀ। ਤੂੰ ਜਾਣਦਾ ਵੀ ਹੈ ਮੈਂ ਕੌਣ ਹਾਂ? ਅੱਗੋਂ ਕਹਿੰਦਾ ਹੈ, ਹਾਂ ਜਾਣਦਾ ਹਾਂ, ਕਿਸੇ ਗੁਰੂ ਘਰ ਦਾ ਪਾਠੀ ਹੋਵੇਂਗਾ, ਤਾਂ ਹੀ ਤਾਂ ਤੂੰ ਨੀਲਾ ਬਾਣਾ ਪਾਇਆ ਹੈ, ਹੱਥ ਦੇ ਵਿੱਚ ਐਡੀ ਵੱਡੀ ਕਿਰਪਾਨ ਫੜੀ ਹੈ, ਜਿਵੇਂ ਕਿ ਹੁਣੇ ਜੰਗ ਤੇ ਚੱਲਿਆ ਹੋਵੇ, ਪੱਲੇ ਤੇਰੇ ਧੇਲਾ ਨਹੀਂ ਅਤੇ ਹਜ਼ੂਰ ਸਾਹਿਬ ਜਾਣ ਦੀ ਗੱਲਾਂ ਕਰਦਾ ਹੈ। ਕੀ ਕਰੇਗਾ ਹਜ਼ੂਰ ਸਾਹਿਬ ਜਾ ਕੇ ਅਤੇ ਕਿਉਂ ਜਾਣਾ ਚਾਹੁੰਦਾ ਹੈ? ਹੁਣ ਜੇਕਰ ਤੂੰ ਬਹੁਤੀ ਜ਼ਬਾਨ ਲੜਾਈ, ਤੇਰੀ ਜਿਹੜੀ ਸ੍ਰੀ ਸਾਹਿਬ ਹੈ ਇਸ ਨੂੰ ਮੈਂ 800-900 ਦੀ ਵੇਚ ਕੇ ਅਤੇ ਇਸ ਤੋਂ ਪੈਸੇ ਵਸੂਲ ਕਰ ਲਾਂਗਾ। Nihang singh ਨੂੰ ਗੁੱਸਾ ਆ ਜਾਂਦਾ ਹੈ ਅਤੇ ਉੱਥੇ ਇੱਕ ਫੋਨ ਕਰਨ ਦੀ ਮੰਗ ਕਰਦਾ ਹੈ। ਦੋਸਤੋ, ਪੁਲਿਸ ਵਾਲੇ ਕਹਿੰਦੇ ਹਨ, ਤੁਸੀਂ ਕੀ ਕਰੋਗੇ ਫੋਨ ਕਰਕੇ? ਮਨਾ ਕਰ ਦਿੰਦੇ ਹਨ। ਲੇਕਿਨ ਉੱਥੇ ਹੀ ਇੱਕ ਗੁਰਸਿੱਖ ਆਦਮੀ ਜੋ ਕਿ ਪੁਲਿਸ ਦੇ ਵਿੱਚ ਕਾਂਸਟੇਬਲ ਹੈ, ਹੌਲੀ ਕੁ ਦਿਨੇ ਜਦੋਂ ਸਾਰੇ ਉੱਥੋਂ ਚਲੇ ਜਾਂਦੇ ਹਨ, ਇੱਕ ਆਪਣਾ ਫੋਨ ਦੇ ਦਿੰਦਾ ਹੈ ਤੇ Nihang singh ਨੂੰ ਕਹਿ ਦਿੰਦਾ ਹੈ, ਬਾਬਾ ਜੀ ਤੁਸੀਂ ਜਿਸ ਨਾਲ ਵੀ ਗੱਲ ਕਰਨੀ ਹੈ ਇਸ ਫੋਨ ਤੋਂ ਕਰ ਸਕਦੇ ਹੋ। Nihang singh ਇੱਕ ਨੰਬਰ ਲਗਾਉਂਦਾ ਹੈ ਅਤੇ ਫੋਨ ਤੇ ਕੁਝ ਗੱਲਾਂ ਕਰਨ ਲੱਗ ਜਾਂਦਾ ਹੈ। ਉਸੇ ਹੀ ਥਾਣੇ ਦੇ ਵਿੱਚ ਜਿੱਥੇ ਟੀਟੀ ਅਤੇ ਬਾਕੀ ਪੁਲਿਸ ਵਾਲੇ ਚਾਹ ਪੀ ਰਹੇ ਹਨ ਅਤੇ Nihang singh ਬਾਰੇ ਆਪਸ ਦੇ ਵਿੱਚ ਪੁੱਠਾ ਸਿੱਧਾ ਬੋਲ ਰਹੇ ਹਨ, ਉੱਥੇ ਐਸਪੀ ਮੈਡਮ ਪਹੁੰਚ ਜਾਂਦੀ ਹੈ। ਐਸਪੀ ਮੈਡਮ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਜਾਂਦੇ ਹਨ ਵੀ ਐਡੀ ਵੱਡੀ ਅਫਸਰ ਇੱਥੇ ਕੀ ਲੈਣ ਆਈ ਹੈ? ਇਹ ਤਾਂ ਰੇਲਵੇ ਦਾ ਪੁਲਿਸ ਥਾਣਾ ਹੈ, ਇਹ ਤਾਂ ਇਹਨਾਂ ਦੇ ਅੰਡਰ ਆਉਂਦਾ ਵੀ ਨਹੀਂ ਹੈ, ਇੱਥੇ ਇਹਨਾਂ ਦਾ ਕੀ ਕੰਮ ਹੈ, ਕਿਸ ਦੇ ਵਾਸਤੇ ਆਏ ਹਨ? ਦੋਸਤੋ, ਉਹਨਾਂ ਨੂੰ ਕਦੇ ਅੰਦਾਜ਼ਾ ਵੀ ਨਹੀਂ ਸੀ ਵੀ ਉਹਨਾਂ ਦਾ ਵਾਹ ਕਿਸ ਨਾਲ ਪਿਆ ਸੀ। ਆਖਰ ਕੌਣ ਹੈ ਐਸਪੀ ਮੈਡਮ ਜੋ ਕਿ ਉੱਥੇ ਆਈ ਹੈ ਅਤੇ ਕੀ ਸੱਚਮੁੱਚ Nihang singh ਨੂੰ ਛੁਡਾਉਣ ਵਾਸਤੇ ਆਈ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ? ਕੀ ਲੱਗਦੀ ਹੈ ਐਸਪੀ ਮੈਡਮ ਉਸ Nihang singh ਦੀ? ਦੋਸਤੋ, ਸਾਰੀ ਗੱਲਾਂ ਦਾ ਜਵਾਬ ਦੇਵਾਂਗੇ, ਪੂਰੀ ਕਹਾਣੀ ਬਾਰੇ ਦੱਸਾਂਗੇ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ Parm Bani ਦੇ ਉੱਪਰ ਨਵੇਂ ਹੋ ਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਜਲੰਧਰ ਸ਼ਹਿਰ ਦੀ। ਜਲੰਧਰ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ, ਦੋਸਤੋ ਆਪਾਂ ਗੱਲ ਕਰ ਰਹੇ ਹਾਂ ਜੀ ਬਠਿੰਡਾ ਸ਼ਹਿਰ ਦੀ। ਬਠਿੰਡਾ ਦੇ ਕੋਲ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਰਹਿੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਜੀ ਸ਼ਮਸ਼ੇਰ ਸਿੰਘ। ਸ਼ਮਸ਼ੇਰ ਸਿੰਘ ਦੀਆਂ 7 ਧੀਆਂ ਹਨ ਅਤੇ ਇੱਕ ਵੀ ਪੁੱਤਰ ਉਸਦੇ ਘਰ ਦੇ ਵਿੱਚ ਨਹੀਂ ਹੈ। ਸ਼ਮਸ਼ੇਰ ਸਿੰਘ ਨੇ ਹਮੇਸ਼ਾ ਰੱਬ ਤੋਂ ਅਰਦਾਸ ਕਰੀ ਵੀ ਮੇਰੇ ਘਰ ਪੁੱਤਰ ਹੋ ਜਾਵੇ ਅਤੇ ਸ਼ਮਸ਼ੇਰ ਸਿੰਘ ਦੀ ਪਤਨੀ ਐਸੀ ਤਰ੍ਹਾਂ ਅਰਦਾਸ ਕਰਦੀ ਕਰਦੀ ਇਸ ਦੁਨੀਆ ਤੋਂ ਚਲੀ ਗਈ। ਜਦੋਂ ਉਸਦੀ 7ਵੀਂ ਬੱਚੀ ਹਜੇ 7 ਕੁ ਮਹੀਨੇ ਦੀ ਸੀ, ਇੰਨੇ ਦੇ ਵਿਚਕਾਰ ਉਸਦਾ ਅਕਾਲ ਚਲਾਣਾ ਹੋ ਗਿਆ। ਹੁਣ ਉਸਦੇ ਘਰ 7 ਬੱਚੀਆਂ ਹਨ, ਇੱਕ ਵੀ ਹੁਣ ਉਸਦੇ ਘਰ 7 ਬੱਚੀਆਂ ਹਨ ਜੋ ਕਿ ਬਿਨਾਂ ਮਾਂ। ਹੁਣ ਉਸਦੇ ਘਰ 7 ਬੱਚੀਆਂ ਹਨ ਜਿਨ੍ਹਾਂ ਦੇ ਸਿਰ ਤੇ ਮਾਂ ਨਹੀਂ ਹੈ। ਹੁਣ ਸ਼ਮਸ਼ੇਰ ਸਿੰਘ ਹੀ ਉਹਨਾਂ ਸਾਰਿਆਂ ਦਾ ਪਿਤਾ ਹੈ ਅਤੇ ਉਹਨਾਂ ਸਾਰਿਆਂ ਦੀ ਮਾਤਾ ਹੈ। ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਸ਼ਮਸ਼ੇਰ ਸਿੰਘ ਆਪਣੀ ਜਾਨ ਲਗਾ ਦਿੰਦਾ ਹੈ, ਲੇਕਿਨ ਕਿਉਂਕਿ ਉਹ Nihang singh ਹੈ ਅਤੇ ਗੁਰੂ ਘਰ ਦੇ ਵਿੱਚ ਡਿਊਟੀ ਕਰਦਾ ਹੈ, ਖਾਸ ਕੋਈ ਤਨਖਾਹ ਉਸ ਨੂੰ ਮਿਲਦੀ ਨਹੀਂ ਹੈ, ਲੇਕਿਨ ਫਿਰ ਵੀ ਆਪਣੇ ਵੱਲੋਂ ਪੂਰਾ ਕੁਝ ਕਰਦਾ ਹੈ। ਆਪਣੀਆਂ ਬੱਚਿਆਂ ਨੂੰ ਚੰਗੇ ਸਕੂਲ ਦੇ ਵਿੱਚ ਜੋ ਵੀ ਉਸ ਤੋਂ ਬਣ ਪੈਂਦਾ ਹੈ ਪੜ੍ਹਾਉਂਦਾ ਹੈ ਅਤੇ ਆਪਣੀ ਥੋੜ੍ਹੀ ਜਿਹੀ ਤਨਖਾਹ ਦੇ ਵਿੱਚ ਉਹਨਾਂ ਦੀ ਪੜ੍ਹਾਈ ਦੇ ਵਿੱਚ ਕਾਫੀ ਖਰਚਾ ਕਰਦਾ ਹੈ। ਕਦੇ ਵੀ ਕਾਪੀ ਕਿਤਾਬ ਦੀ ਕਮੀ ਨਹੀਂ ਆਉਣ ਦਿੰਦਾ ਅਤੇ ਹਮੇਸ਼ਾ ਹੀ ਆਪਣੀਆਂ ਬੱਚੀਆਂ ਨੂੰ ਪੜ੍ਹਨ ਦੇ ਲਈ ਕਹਿੰਦਾ ਹੈ ਅਤੇ ਆਪਣੀਆਂ ਸਾਰੀਆਂ ਬੱਚੀਆਂ ਨੂੰ ਅੰਮ੍ਰਿਤ ਛਕਾ ਦਿੰਦਾ ਹੈ ਅਤੇ ਬੱਚਿਆਂ ਨੂੰ ਪਾਠ ਦੀ ਸੰਥਿਆ ਦਿੰਦਾ ਹੈ। ਸਿੱਖ ਧਰਮ ਬਾਰੇ ਸਾਰਾ ਕੁਝ ਦੱਸ ਦਿੰਦਾ ਹੈ। ਬੱਚਿਆਂ ਦੇ ਮੂੰਹ ਜ਼ਬਾਨੀ ਸਾਰੀਆਂ ਬਾਣੀਆਂ ਕੰਠ ਹੋ ਜਾਂਦੀਆਂ ਹਨ ਅਤੇ ਸਿੱਖ ਧਰਮ ਦਾ ਇਤਿਹਾਸ ਸਾਰਿਆਂ ਨੂੰ ਧਿਆਨ ਹੋ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਘਰ-ਬਾਰ ਹੋਵੇ ਸਾਰਾ ਕੁਝ ਬੱਚਿਆਂ ਨੂੰ ਆਪ ਹੀ ਪਤਾ ਲੱਗ ਜਾਂਦਾ ਹੈ। ਅਤੇ ਦੋਸਤੋ, ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਬੱਚੀਆਂ ਪੜ੍ਹਾਈ ਦੇ ਵਿੱਚ ਬੜੀਆਂ ਹੁਸ਼ਿਆਰ ਹਨ। ਸੱਤੇ ਦੇ ਸੱਤੇ ਚੰਗੇ ਨੰਬਰ ਲੈ ਕੇ ਆਪਣੀ ਆਪਣੀ ਕਲਾਸ ਦੇ ਵਿੱਚ ਅੱਵਲ ਆਉਂਦੀਆਂ ਹਨ। ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਕੁੜੀ ਜਿਸ ਦਾ ਨਾਮ ਜਸਕੀਰਤ ਕੌਰ ਹੈ। ਜਸਕੀਰਤ ਕੌਰ ਆਪਣੇ ਪਿਤਾ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹੈ, ਹਮੇਸ਼ਾ ਆਪਣੇ ਪਿਤਾ ਦੀ ਮਦਦ ਕਰਦੀ ਹੈ ਤੇ ਸੂਟ ਵਗੈਰਾ ਘਰੇ ਸੀ ਕੇ ਆਪਣੇ ਪਿਤਾ ਦਾ ਸਹਾਰਾ ਵੀ ਲਗਾਉਂਦੀ ਹੈ। ਸਾਰੇ ਪਿੰਡ ਦੇ ਸੂਟ ਉਸ ਕੋਲ ਆਉਂਦੇ ਹਨ ਅਤੇ ਆਪਣੀਆਂ ਭੈਣਾਂ ਦੀ ਮਦਦ ਦੇ ਨਾਲ ਸੂਟ ਸਿਉਂਦੀ ਹੈ ਅਤੇ ਸੋਹਣਾ ਕੰਮ ਕਰਕੇ ਲੋਕਾਂ ਨੂੰ ਦਿੰਦੀ ਹੈ, ਜਿਸ ਦੇ ਨਾਲ ਉਸ ਨੂੰ ਵਧੀਆ ਪੈਸੇ ਦੀ ਕਮਾਈ ਹੋ ਜਾਂਦੀ ਹੈ। ਇਸ ਤਰ੍ਹਾਂ ਦੋਸਤੋ, ਸੱਤਾਂ ਭੈਣਾਂ ਦੀ ਪੜ੍ਹਾਈ ਚੱਲ ਰਹੀ ਹੈ, ਨਾਲ ਨਾਲ ਸਾਰੀਆਂ ਆਪਣੇ ਪਿਤਾ ਦੇ ਸਹਾਰੇ ਵੀ ਲਗਾ ਰਹੀਆਂ ਹਨ। ਐਸੇ ਤਰ੍ਹਾਂ ਚਲੋ ਜੀ ਚੱਲਦਾ ਰਹਿੰਦਾ ਹੈ। ਪਿਤਾ ਸ਼ਮਸ਼ੇਰ ਸਿੰਘ ਹੌਲੀ ਹੌਲੀ ਬੁਢਾਪੇ ਵੱਲ ਜਾ ਰਿਹਾ ਹੈ। ਉਸਦੇ ਹੱਡ ਗੋਡੇ ਕੰਮ ਕਰਨੇ ਬੰਦ ਕਰ ਚੁੱਕੇ ਹਨ। ਐਸੇ ਹੀ ਤਰ੍ਹਾਂ ਉਸ ਦੀ ਆਵਾਜ਼ ਦੇ ਵਿੱਚ ਵੀ ਪਹਿਲਾਂ ਵਰਗਾ ਦਮ ਨਹੀਂ ਰਿਹਾ। ਉਹ ਹੁਣ ਬਜ਼ੁਰਗ ਹੋ ਚੁੱਕਿਆ ਹੈ। ਗੁਰੂ ਘਰ ਦਾ ਪ੍ਰਧਾਨ ਵੀ ਉਸ ਨੂੰ ਖਾਸਾ ਪਸੰਦ ਨਹੀਂ ਕਰਦਾ, ਕਿਉਂਕਿ ਸ਼ਮਸ਼ੇਰ ਸਿੰਘ ਕਦੇ ਵੀ ਕਿਸੇ ਤੋਂ ਦਬਦਾ ਨਹੀਂ ਹੈ ਅਤੇ ਪ੍ਰਧਾਨ ਦੀ ਚਾਟੂਕਾਰਿਤਾ ਦੇ ਵਿੱਚ ਉਹ ਹਮੇਸ਼ਾ ਨਹੀਂ ਪੈਣਾ ਚਾਹੁੰਦਾ। ਪ੍ਰਧਾਨ ਤੋਂ ਕਈ ਵਾਰ ਉਲਟ ਚੱਲ ਜਾਂਦਾ ਹੈ। ਜਿਵੇਂ ਪ੍ਰਧਾਨ ਆਪਣੀ ਰਾਜਨੀਤੀ ਚਲਾਉਣਾ ਚਾਹੁੰਦਾ ਹੈ, ਉਸ ਤਰ੍ਹਾਂ ਨਹੀਂ ਕਰਦਾ। ਉਹ ਤਾਂ ਗੁਰੂ ਦਾ ਭਾਣਾ ਮੰਨਣ ਵਾਲਾ ਹੈ ਅਤੇ ਜੋ ਗੁਰੂ ਮਰਿਆਦਾ ਕਹਿੰਦੀ ਹੈ ਉਹੀ ਕਰਦਾ ਹੈ। ਪ੍ਰਧਾਨ ਦੇ ਕਈ ਵਾਰ ਆਖੇ ਨਹੀਂ ਲੱਗਦਾ, ਕਿਉਂਕਿ ਪ੍ਰਧਾਨ ਕਈ ਵਾਰ ਪੁੱਠੇ ਕੰਮ, ਜਿਵੇਂ ਕਿ ਪਿੰਡ ਦੇ ਜਿਹੜੇ ਮੋਹਤਬਾਰ ਹਨ, ਜਿਹੜੇ ਕਿ ਸ਼ਰਾਬਾਂ ਪੀਂਦੇ ਹਨ, ਉਹਨਾਂ ਨੂੰ ਸਰੋਪੇ ਪਾਉਣ ਦੀ ਗੱਲ ਕਰਦਾ ਹੈ। ਲੇਕਿਨ ਅੱਗੋਂ ਸ਼ਮਸ਼ੇਰ ਸਿੰਘ ਸਾਫ਼ ਮੁੱਕਰ ਜਾਂਦਾ ਹੈ ਵੀ ਤੁਸੀਂ ਪਾਣੇ ਹਨ ਤਾਂ ਪਾ ਲਓ, ਬਸ ਮੈਨੂੰ ਵਿੱਚ ਨਾ ਲਿਆਓ, ਮੈਂ ਇਹਨਾਂ ਨੂੰ ਸਰੋਪੇ ਨਹੀਂ ਪਾਉਣੇ। ਚਲੋ ਜੀ, ਇੰਨਾ ਕੁਝ ਚੱਲਦਾ ਰਹਿੰਦਾ ਹੈ।
ਇੱਕ ਵਾਰ ਪ੍ਰਧਾਨ ਇੱਕ ਸ਼ੜਯੰਤਰ ਰਚਦਾ ਹੈ ਅਤੇ ਪਿੰਡ ਦੇ ਵਿੱਚ ਸ਼ਮਸ਼ੇਰ ਸਿੰਘ ਦੀ ਬਦਨਾਮੀ ਕਰਾ ਕੇ ਵੀ ਆਹ ਬਾਬਾ ਤਾਂ ਗੁਰੂ ਸਾਹਿਬ ਦੇ ਅੰਗ ਪਲਟ ਦਿੰਦਾ ਹੈ ਅਤੇ ਪੂਰਾ ਸਹਿਜ ਪਾਠ ਨਹੀਂ ਕਰਦਾ। ਕਈ ਵਾਰ ਤਾਂ ਇਸਨੇ ਬਿਨਾਂ ਨਹਾਏ ਪਾਠ ਕਰ ਦਿੱਤਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਕਈ ਕਈ ਵਾਰ ਵੱਡਾ ਵੱਡਾ ਬਣਾ ਕੇ, ਝੂਠੇ ਇਲਜ਼ਾਮ ਲਗਾ ਕੇ ਅਤੇ ਚੋਰੀ ਠੱਗੀ ਦੇ ਇਲਜ਼ਾਮ ਉਸ ਤੇ ਲਗਾ ਦਿੰਦਾ ਹੈ ਵੀ ਗੁਰੂ ਘਰ ਦੇ ਇਸਨੇ ਕਿੰਨੇ ਹੀ ਸਰਾਣੇ, ਕਿੰਨੀਆਂ ਰਜਾਈਆਂ ਇਸਨੇ ਗਾਇਬ ਕਰ ਦਿੱਤੀਆਂ ਹਨ। ਕਈ ਲੋਕ ਉਸ ਨੂੰ ਸਮਝਾਉਂਦੇ ਹਨ ਵੀ ਦੇਖ, ਝੂਠੇ ਇਲਜ਼ਾਮ ਨਾ ਲਗਾ, ਸਾਨੂੰ ਸਭ ਪਤਾ ਹੈ ਵੀ ਬਾਬਾ ਕਿੰਨਾ ਕੁ ਚੋਰ ਹੈ, ਕਿੰਨਾ ਕੁ ਸਾਧ ਹੈ, ਸਾਨੂੰ ਨਾ ਦੱਸ। ਲੇਕਿਨ ਕੋਈ ਵੀ ਸ਼ਮਸ਼ੇਰ ਸਿੰਘ ਦੀ ਖੁੱਲ੍ਹ ਕੇ ਸਪੋਰਟ ਦੇ ਵਿੱਚ ਨਹੀਂ ਆਉਂਦਾ, ਸਾਰੇ ਉਸ ਤੋਂ ਦੂਰੀ ਵੱਟ ਲੈਂਦੇ ਹਨ, ਜਿਵੇਂ ਕਿ ਸ਼ਮਸ਼ੇਰ ਸਿੰਘ ਨੇ ਕੋਈ ਵੱਡੀ ਗਲਤੀ ਕਰ ਦਿੱਤੀ ਹੋਵੇ। ਪ੍ਰਧਾਨ ਲੋਕਾਂ ਦੀ ਇਹ ਗੱਲ ਦਾ ਫਾਇਦਾ ਚੁੱਕਦਾ ਹੈ ਅਤੇ ਚੁੱਪ ਚਪੀਤੇ ਇੱਕ ਦਿਨ ਸ਼ਮਸ਼ੇਰ ਸਿੰਘ ਨੂੰ ਗੁਰੂ ਘਰੋਂ ਕੱਢ ਦਿੰਦਾ ਹੈ ਅਤੇ ਸਮਾਨ ਚੁੱਕ ਕੇ ਬਾਹਰ ਮਾਰਦਾ ਹੈ। ਟਰਾਲੀ ਦੇ ਵਿੱਚ ਸਾਰਾ ਸਮਾਨ ਲੱਦ ਕੇ Nihang singh ਆਪਣੇ ਜੱਦੀ ਪਿੰਡ ਆ ਜਾਂਦਾ ਹੈ, ਜਿੱਥੇ ਉਸ ਦਾ ਇੱਕ ਛੋਟਾ ਜਿਹਾ ਟੁੱਟਿਆ ਜਿਹਾ ਮਕਾਨ ਹੈ, ਜਿਸ ਦੇ ਵਿੱਚ ਸ਼ਾਇਦ ਪਿਛਲੇ 10 ਸਾਲਾਂ ਤੋਂ ਕੋਈ ਵੀ ਨਹੀਂ ਹੈ, ਕਿਉਂਕਿ ਸ਼ਮਸ਼ੇਰ ਤਾਂ ਆਪ ਤਾਂ ਗੁਰੂ ਘਰਾਂ ਦੇ ਵਿੱਚ ਰਹਿੰਦਾ ਸੀ, ਅੱਜ ਕਿੰਨੇ ਸਾਲਾਂ ਬਾਅਦ ਆਪਣੇ ਉਸ ਮਕਾਨ ਦੇ ਵਿੱਚ ਆਇਆ ਹੈ। ਧੀਆਂ ਸਾਰੀਆਂ ਰਲ ਕੇ ਉਸ ਘਰ ਦੇ ਵਿੱਚ ਸਫਾਈ ਕਰਦੀਆਂ ਹਨ। ਹੁਣ ਉਹਨਾਂ ਸਾਹਮਣੇ ਮੁਸੀਬਤ ਇਹ ਹੈ ਵੀ ਸਕੂਲ ਉਹਨਾਂ ਦਾ ਬਦਲ ਚੁੱਕਿਆ ਹੈ, ਇੱਥੇ ਓਨੇ ਵਧੀਆ ਸਕੂਲ ਨਹੀਂ ਹਨ। ਲੇਕਿਨ ਕਿਉਂਕਿ ਸਾਰੀਆਂ ਵਧੀਆ ਪੜ੍ਹ ਚੁੱਕੀਆਂ ਸਨ, ਜਿਹੜੀ ਸਭ ਤੋਂ ਵੱਡੀ ਧੀ ਹੈ ਉਹ 12ਵੀਂ ਪਾਸ ਕਰ ਚੁੱਕੀ ਹੈ, ਆਪਣੀਆਂ ਭੈਣਾਂ ਨੂੰ ਘਰੇ ਹੀ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਵਧੀਆ ਚਲੋ ਉਹਨਾਂ ਦਾ ਟਾਈਮ ਪਾਸ ਉੱਥੇ ਹੋ ਜਾਂਦਾ ਹੈ। ਦੋਸਤੋ, ਮਿਹਨਤ ਕਰਨ ਵਾਲਾ ਆਦਮੀ ਕਦੇ ਕਿਤੇ ਨਹੀਂ ਦੱਬਦਾ। ਸ਼ਮਸ਼ੇਰ ਜਿਹੜਾ ਹੈ ਕਿਉਂਕਿ ਬਜ਼ੁਰਗ ਹੋ ਚੁੱਕਿਆ ਹੈ, ਲੇਕਿਨ ਫਿਰ ਵੀ ਆਪਣੇ ਹੱਕ ਦੀ ਕਮਾਈ ਕਰਨ ਦੇ ਵਿੱਚ ਯਕੀਨ ਰੱਖਦਾ ਹੈ। ਉਹ ਕਈ ਥਾਂ ਤੇ ਕਥਾ ਕਰਨ ਚਲਾ ਜਾਂਦਾ ਹੈ। ਕਥਾ ਕਰਕੇ ਉਹ ਜੋ ਵੀ ਉਸ ਤੋਂ ਭੇਟਾ ਮਿਲਦੀ ਹੈ, ਉਸ ਦੇ ਨਾਲ ਆਪਣਾ ਪਰਿਵਾਰ ਚਲਾਉਣ ਲੱਗ ਜਾਂਦਾ ਹੈ। ਜਦੋਂ ਉਸ ਨੂੰ ਕਥਾ ਕਰਨ ਦੇ ਲਈ ਪ੍ਰੋਗਰਾਮ ਨਹੀਂ ਮਿਲਦੇ ਹਨ, ਉਦੋਂ ਪਿੰਡ ਦੇ ਵਿੱਚ ਦਿਹਾੜੀਆਂ ਲਗਾ ਕੇ ਵੀ ਆਪਣੇ ਬੱਚਿਆਂ ਨੂੰ ਪਾਲਣ ਲੱਗ ਜਾਂਦਾ ਹੈ। ਦੋਸਤੋ, ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਸ਼ਮਸ਼ੇਰ ਦੀ ਵੱਡੀ ਕੁੜੀ ਜਿਹੜੀ ਹੈ ਘਰ ਦੇ ਹਾਲਾਤਾਂ ਨੂੰ ਸਮਝਦੀ ਹੈ ਅਤੇ ਸੂਟ ਸੀ ਸੀ ਕੇ ਆਪਣੇ ਭੈਣਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲੱਗ ਜਾਂਦੀ ਹੈ। ਦੋਸਤੋ, ਚਲੋ ਸਮਾਂ ਬੀਤਦਾ ਜਾਂਦਾ ਹੈ। ਹੁਣ ਸ਼ਮਸ਼ੇਰ ਸਿੰਘ ਦੀਆਂ ਸੱਤੇ ਧੀਆਂ ਪੂਰੀਆਂ ਜਵਾਨ ਹੋ ਚੁੱਕੀਆਂ ਹਨ। ਹੁਣ ਉਹ ਚਾਹੁੰਦਾ ਹੈ ਵੀ ਮੇਰੀ ਧੀਆਂ ਦਾ ਵਿਆਹ ਕਿਸੇ ਚੰਗੇ ਘਰ ਹੋ ਜਾਵੇ। ਦੋਸਤੋ, ਸਭ ਤੋਂ ਵੱਡੀ ਧੀ ਦਾ ਵਿਆਹ ਉਹ ਆਪਣੇ ਹੀ ਵਰਗੇ ਕਿਸੇ ਗ੍ਰੰਥੀ ਸਿੰਘ ਨਾਲ ਕਰ ਦਿੰਦਾ ਹੈ, ਲੇਕਿਨ ਗ੍ਰੰਥੀ ਸਿੰਘ ਦੀ ਕਮਾਈ ਬਹੁਤ ਘੱਟ ਹੈ ਅਤੇ ਘਰ ਦਾ ਗੁਜ਼ਾਰਾ ਬੜਾ ਔਖਾ ਹੁੰਦਾ ਹੈ। ਜਿਹੜੀ ਸਭ ਤੋਂ ਵੱਡੀ ਭੈਣ ਹੈ ਉਹ ਤਾਂ ਗ੍ਰੰਥੀ ਸਿੰਘ ਨਾਲ ਵਿਆਹੀ ਜਾਂਦੀ ਹੈ, ਲੇਕਿਨ ਆਪਣੀਆਂ ਬਾਕੀ ਭੈਣਾਂ ਨੂੰ ਮਨਾ ਲੈਂਦੀ ਹੈ ਵੀ ਤੁਸੀਂ ਮੇਰੇ ਵਾਂਗੂ ਨਾ ਕਰੋ, ਤੁਸੀਂ ਪੜ੍ਹ ਲਓ ਅਤੇ ਅੱਗੇ ਕੁਝ ਬਣ ਜਾਵੋ। ਜੇਕਰ ਤੁਹਾਡੇ ਵਿੱਚੋਂ ਕੋਈ ਵੀ ਕੁਝ ਲੱਗ ਗਿਆ ਤਾਂ ਸਾਰੇ ਪਰਿਵਾਰ ਦੀ ਜ਼ਿੰਦਗੀ ਸਵਰ ਜਾਵੇਗੀ। ਤੁਹਾਨੂੰ ਮੇਰੇ ਤਰ੍ਹਾਂ ਕਿਸੇ ਗ੍ਰੰਥੀ ਸਿੰਘ ਦੇ ਨਾਲ ਵਿਆਹ ਕਰਾਉਣ ਦੀ ਲੋੜ ਨਹੀਂ ਹੈ। ਭਾਵੇਂ ਇਹ ਪੇਸ਼ਾ ਬੜਾ ਚੰਗਾ ਹੈ, ਬੜੇ ਹੀ ਮਾਣ ਸਤਿਕਾਰ ਵਾਲਾ ਹੈ, ਗੁਰੂ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਲੇਕਿਨ ਸਮਾਜ ਦੇ ਹਾਲਾਤ ਅਜਿਹੇ ਹਨ, ਕੋਈ ਵੀ ਗ੍ਰੰਥੀ ਸਿੰਘ ਆਪਣੇ ਪਰਿਵਾਰ ਦਾ ਧਿਆਨ ਮਾੜੇ ਤੋਂ ਮਾੜੇ ਬੰਦੇ ਵਰਗਾ ਵੀ ਨਹੀਂ ਰੱਖ ਸਕਦਾ। ਤਨਖਾਹ ਕੋਈ ਮਿਲਦੀ ਨਹੀਂ ਹੈ ਅਤੇ 6 ਮਹੀਨੇ ਬਾਅਦ ਗੁਰੂ ਘਰ ਬਦਲਣਾ ਪੈਂਦਾ ਹੈ, ਜਿਸ ਦੇ ਨਾਲ ਬੱਚਿਆਂ ਦੀ ਪੜ੍ਹਾਈ ਨਹੀਂ ਹੋ ਪਾਉਂਦੀ ਅਤੇ ਨਾ ਹੀ ਕੋਈ ਭਵਿੱਖ ਬਣਦਾ ਹੈ। ਆਪਾਂ ਸਭ ਨੂੰ ਪਤਾ ਹੈ ਵੀ ਘਰ ਬਦਲਣਾ ਕਿੰਨਾ ਔਖਾ ਹੈ। ਘਰ ਬਦਲਣ ਦੇ ਨਾਲ ਪਰਿਵਾਰ ਦੇ ਜਿਹੜੇ ਸਾਰੇ ਹਾਲਾਤ ਹਨ, ਬਿਲਕੁਲ ਬਦਲ ਜਾਂਦੇ ਹਨ। ਜੋ ਪੜੋਸੀ ਕਦੇ ਮਿੱਤਰ ਸਨ, ਉਹਨਾਂ ਤੋਂ ਦੂਰੀ ਬਣ ਜਾਂਦੀ ਹੈ ਅਤੇ ਸਾਰੇ ਬੇਲੀ ਸਾਥੀ ਦੂਰ ਹੋ ਜਾਂਦੇ ਹਨ। ਸਭ ਕੁਝ ਇੱਕਦਮ ਬਦਲਣ ਦੇ ਨਾਲ, ਨਵੀਂ ਜਗ੍ਹਾ ਜਾਣ ਦੇ ਨਾਲ ਬਹੁਤ ਦਿੱਕਤਾਂ ਆਉਂਦੀਆਂ ਹਨ, ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੇਕਿਨ ਆਪਣੇ ਸਮਾਜ ਦੀ ਇਹ ਸੱਚਾਈ ਹੈ ਦੋਸਤੋ। ਚਲੋ ਜੀ, ਐਸੇ ਤਰ੍ਹਾਂ ਹੁੰਦਾ ਹੈ। ਹੁਣ ਸ਼ਮਸ਼ੇਰ ਸਿੰਘ ਦੀ 6ਵੇਂ ਨੰਬਰ ਦੀ ਕੁੜੀ, ਯਾਨੀ ਸਭ ਤੋਂ ਵੱਡੀ ਕੁੜੀ, ਜੋ ਕਿ ਹਾਲੇ ਕੁਵਾਰੀ ਹੈ, ਉਹ ਦੋਸਤੋ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਵਾਸਤੇ ਪੜ੍ਹਾਈ ਦੇ ਵਿੱਚ ਆਪਣੇ ਆਪ ਨੂੰ ਝੋਕ ਦਿੰਦੀ ਹੈ। ਉਹ ਆਪਣੀ ਵੱਡੀ ਭੈਣ ਦੇ ਵਾਂਗ ਵਿਆਹ ਕਰਾਉਣਾ ਨਹੀਂ ਚਾਹੁੰਦੀ। ਉਹ ਚਾਹੁੰਦੀ ਹੈ ਮੈਂ ਪਹਿਲਾਂ ਕੁਝ ਆਪਣੇ ਪੈਰਾਂ ਤੇ ਖੜੀ ਹੋ ਜਾਵਾਂ ਅਤੇ ਬਾਅਦ ਦੇ ਵਿੱਚ ਸ਼ਾਇਦ ਮੈਂ ਵਿਆਹ ਕਰਵਾ ਲਾਂਗੀ ਅਤੇ ਬਾਅਦ ਦੇ ਵਿੱਚ ਤਾਂ ਮੇਰੇ ਵਾਸਤੇ ਚੰਗੇ ਰਿਸ਼ਤਿਆਂ ਦਾ ਢੇਰ ਲੱਗ ਜਾਵੇਗਾ। ਆਪਣੀ ਵੱਡੀ ਭੈਣ ਦੀ ਸਿੱਖ ਲੈਂਦੀ ਹੈ ਅਤੇ ਗ੍ਰੈਜੂਏਸ਼ਨ ਕਰਨ ਲੱਗ ਜਾਂਦੀ ਹੈ। 2 ਸਾਲਾਂ ਦੇ ਬਾਅਦ ਗ੍ਰੈਜੂਏਸ਼ਨ ਉਸ ਦੀ ਪੂਰੀ ਹੋ ਚੁੱਕੀ ਹੈ। ਨਾਲ ਨਾਲ ਉਸਨੇ ਵੱਡੇ ਪੇਪਰਾਂ ਦੀ ਤਿਆਰੀ ਕਰ ਰੱਖੀ ਹੈ। ਜੀਕੇ ਉਸ ਨੂੰ ਯਾਦ ਹੋ ਚੁੱਕਿਆ ਹੈ, ਮੈਥ ਉਸ ਦੀ ਬਹੁਤ ਸਟਰੋਂਗ ਹੈ ਅਤੇ ਰੀਜਨਿੰਗ ਵੀ ਉਸਨੇ ਪੂਰੀ ਕਰ ਲਈ ਹੈ। ਦੋਸਤੋ, ਇਸ ਤਰ੍ਹਾਂ ਸਾਰੇ ਸਬਜੈਕਟ ਜੋ ਕਿ UPSC ਦੇ ਪੇਪਰ ਦੇ ਵਿੱਚ ਆਉਂਦੇ ਹਨ, ਉਹ ਪੂਰਾ ਕਰ ਲੈਂਦੀ ਹੈ। ਦੋਸਤੋ, UPSC ਦਾ ਪੇਪਰ ਕਲੈਕਟਰ IPS ਬਣਨ ਵਾਸਤੇ ਲਿਆ ਜਾਂਦਾ ਹੈ ਅਤੇ ਇਸ ਦੇ ਨਾਲ ਵੱਡੇ ਵੱਡੇ ਅਧਿਕਾਰੀ ਬਣਿਆ ਜਾ ਸਕਦਾ ਹੈ। UPSC ਦੇ ਪੇਪਰ ਦੀ ਤਿਆਰੀ ਕਰਦੀ ਹੈ, ਆਪਣੀਆਂ ਛੋਟੀਆਂ ਭੈਣਾਂ ਨੂੰ ਪੜ੍ਹਾਉਂਦੀ ਹੈ, ਜਿਸ ਦੇ ਨਾਲ ਉਸ ਦੀ ਤਿਆਰੀ ਹੋਰ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ। ਛੋਟੀਆਂ ਭੈਣਾਂ ਵੀ ਹਾਲੇ BA ਦੇ ਵਿੱਚ ਪੜ੍ਹ ਰਹੀਆਂ ਹਨ ਅਤੇ ਕੁਝ ਭੈਣਾਂ 12ਵੀਂ ਦੇ ਵਿੱਚ, ਸਭ ਤੋਂ ਛੋਟੀ ਭੈਣ ਜਿਹੜੀ ਹੈ 10ਵੀਂ ਦੇ ਵਿੱਚ ਹੈ। ਐਸੇ ਤਰ੍ਹਾਂ ਸਭ ਪੜ੍ਹ ਰਹੀਆਂ ਹਨ ਅਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਦੇ ਵਿੱਚ ਜੁਟੀਆਂ ਹਨ। ਸਭ ਦਾ ਇੱਕੋ ਇੱਕ ਟਾਰਗੇਟ ਹੈ ਵੀ ਕਿਸੇ ਤਰੀਕੇ ਦੇ ਨਾਲ ਕੁਝ ਵੱਡਾ ਅਫਸਰ ਬਣ ਜਾਈਏ, ਜਿਸ ਦੇ ਨਾਲ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਹੋਵੇ ਅਤੇ ਆਪਣੇ ਪਿਤਾ ਜੀ ਨੂੰ ਵੀ ਸਾਰੇ ਇੱਜ਼ਤ ਮਾਣ ਦੇ ਨਾਲ ਪਹਿਲਾਂ ਤੋਂ ਵੀ ਵੱਧ ਵਧੀਆ ਤਰੀਕੇ ਨਾਲ ਬੁਲਾਉਣ ਲੱਗ ਜਾਣ। ਚਲੋ ਜੀ, ਕੁਲਵਿੰਦਰ ਕੌਰ ਜੋ ਕਿ 6ਵੇਂ ਨੰਬਰ ਦੀ ਭੈਣ ਹੈ, ਜਿਸ ਤੋਂ ਵੱਡੀ ਭੈਣ ਦਾ ਹਾਲੇ ਵਿਆਹ ਹੋ ਚੁੱਕਿਆ ਹੈ, ਆਪਣੀ ਮਿਹਨਤ ਦਾ ਸਦਕਾ IPS ਬਣ ਜਾਂਦੀ ਹੈ। IPS ਬਣ ਕੇ ਉਸ ਦੀ ਡਿਊਟੀ ਜਿਹੜੀ ਹੈ ਪੰਜਾਬ ਦੇ ਵਿੱਚ ਹੀ ਇੱਕ ਜ਼ਿਲ੍ਹੇ ਦੇ ਵਿੱਚ IPS ਬਣ ਕੇ ਉਸ ਦੀ ਡਿਊਟੀ ਪੰਜਾਬ ਦੇ ਵਿੱਚ ਹੀ ਆ ਚੁੱਕੀ ਸੀ। ਸਾਰੇ ਪਿੰਡ ਦੇ ਵਿੱਚ ਵਾਹਵਾਹੀ ਹੋ ਜਾਂਦੀ ਹੈ ਅਤੇ ਉਸ ਨੂੰ ਹਾਰ ਪਹਿਨਾਏ ਜਾਂਦੇ ਹਨ, ਢੋਲ ਨਗਾੜੇ ਵਜਾਏ ਜਾਂਦੇ ਹਨ ਅਤੇ ਸ਼ਮਸ਼ੇਰ ਸਿੰਘ ਨੂੰ ਵੀ ਕਾਫੀ ਸਨਮਾਨਿਤ ਕੀਤਾ ਜਾਂਦਾ ਹੈ। ਐਸੇ ਖੁਸ਼ੀ ਦੇ ਵਿੱਚ ਸੱਤੇ ਭੈਣਾਂ ਆਪਣੇ ਪਿਤਾ ਜੀ ਦੇ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚ ਕੇ ਮੱਥਾ ਟੇਕਦੇ ਹਨ, ਅਰਦਾਸ ਕਰਦੇ ਹਨ, ਜਿਵੇਂ ਇੱਕ ਭੈਣ ਨੂੰ ਸਫਲਤਾ ਮਿਲੀ ਹੈ, ਸਾਰੀਆਂ ਭੈਣਾਂ ਨੂੰ ਮਿਲੇ ਅਤੇ ਸਾਰੀਆਂ ਭੈਣਾਂ ਕੁਝ ਨਾ ਕੁਝ ਬਣ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਜਾਣ। ਚਲੋ ਜੀ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਐਸੇ ਹੀ ਤਰ੍ਹਾਂ ਸੱਤਾਂ ਦੇ ਵਿੱਚੋਂ ਪੰਜ ਭੈਣਾਂ ਸਰਕਾਰੀ ਨੌਕਰੀ ਦੇ ਵਿੱਚ ਹਨ, ਇੱਕ ਭੈਣ ਜਿਹੜੀ ਹੈ ਵਿਆਹ ਚੁੱਕੀ ਹੈ ਅਤੇ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਹੈ ਅਤੇ ਇੱਕ ਭੈਣ SP ਹੈ। ਦੋਸਤੋ, ਐਸੇ ਤਰ੍ਹਾਂ ਵਧੀਆ ਚੱਲਦਾ ਰਹਿੰਦਾ ਹੈ।
ਸ਼ਮਸ਼ੇਰ ਸਿੰਘ ਨੂੰ ਹੁਣ ਕੋਈ ਵੀ ਫਿਕਰ ਨਹੀਂ ਹੈ। ਉਸ ਦੀਆਂ ਸੱਤੇ ਬੇਟੀਆਂ ਕਾਮਯਾਬ ਹੋ ਚੁੱਕੀਆਂ ਹਨ, ਆਪਣੇ ਆਪਣੇ ਰਸਤਿਆਂ ਦੇ ਵਿੱਚ ਤੁਰ ਚੁੱਕੀਆਂ ਹਨ ਅਤੇ ਉਹਨਾਂ ਦਾ ਵਿਆਹ ਹੋ ਚੁੱਕਿਆ ਹੈ। ਸਿਰਫ ਇੱਕ ਜਿਹੜੀ ਛੋਟੀ ਬੇਟੀ ਹੈ, ਜੋ ਕਿ ਹਾਲ ਹੀ ਦੇ ਵਿੱਚ ਪਟਵਾਰੀ ਲੱਗੀ ਹੈ, ਉਸ ਦਾ ਵਿਆਹ ਵੀ ਜਲਦੀ ਹੋ ਜਾਵੇਗਾ। ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਢੇਰੋਂ ਰਿਸ਼ਤੇ ਉਸ ਵਾਸਤੇ ਆ ਰਹੇ ਹਨ, ਕਿਉਂਕਿ ਸਾਰੇ ਚਾਹੁੰਦੇ ਹਨ ਵੀ ਐਸਪੀ ਮੈਡਮ ਦੇ ਨਾਲ ਆਪਣਾ ਵੀ ਰਿਸ਼ਤਾ ਜੁੜੇ। ਏਡੀ ਏਡੀ ਵੱਡੀਆਂ ਅਧਿਕਾਰਨਾਂ ਇਸ ਪਰਿਵਾਰ ਦੇ ਵਿੱਚ ਹਨ ਅਤੇ ਸਭ ਚਾਹੁੰਦੇ ਹਨ ਵੀ ਆਪਣੇ ਵੀ ਘਰ ਦੇ ਵਿੱਚ ਇਹੋ ਜਿਹੀ ਨੂੰਹ ਹੋਵੇ ਜਿਹੜੀ ਆਪ ਸਰਕਾਰੀ ਹੋਵੇ ਅਤੇ ਉਸ ਦੀਆਂ ਭੈਣਾਂ ਵੱਡੀਆਂ ਜੋਬ ਕਰਦੀਆਂ ਹਨ ਅਤੇ ਸਾਰਿਆਂ ਦੇ ਵੱਲ ਅਤੇ ਸਾਰਿਆਂ ਦੇ ਵਿੱਚ ਆਪਣੀ ਵੀ ਠੁੱਕ ਹੋਵੇਗੀ ਵੀ ਆਪਣੇ ਪਰਿਵਾਰ ਦੇ ਰਿਸ਼ਤੇਦਾਰ ਇੰਨੀ ਇੰਨੀ ਵੱਡੀਆਂ ਨੌਕਰੀਆਂ ਦੇ ਵਿੱਚ ਹਨ, ਕੋਈ ਵੀ ਕੰਮ ਹੋਵੇ ਸਾਨੂੰ ਦੱਸੋ। ਚਲੋ ਜੀ, ਹੁਣ ਸਮਾਂ ਬੀਤਣਾ ਸ਼ੁਰੂ ਹੋ ਜਾਂਦਾ ਹੈ। ਉਸ ਬੇਟੀ ਦਾ ਵੀ ਵਿਆਹ ਇੱਕ ਚੰਗੇ ਘਰ ਦੇ ਵਿੱਚ, ਚੰਗੇ ਪਰਿਵਾਰ ਦੇ ਵਿੱਚ, ਗੁਰਸਿੱਖ ਪਰਿਵਾਰ ਦੇ ਵਿੱਚ ਹੋ ਜਾਂਦਾ ਹੈ। ਜਿਵੇਂ ਬਾਕੀ ਸੱਤ ਭੈਣਾਂ ਦਾ ਵਿਆਹ ਹੋਇਆ ਸੀ, ਉਸੇ ਹੀ ਤਰ੍ਹਾਂ ਧੂਮਧਾਮ ਦੇ ਨਾਲ ਬੜੇ ਸ਼ਾਨਦਾਰ ਪੈਲੇਸ ਦੇ ਵਿੱਚ ਬੜੇ ਪੈਸੇ ਖਰਚ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਵਿਆਹ ਹੋ ਜਾਂਦਾ ਹੈ। ਦੋਸਤੋ, ਹੁਣ ਸੱਤੇ ਬੇਟੀਆਂ ਵਿਆਹੀਆਂ ਜਾ ਚੁੱਕੀਆਂ ਹਨ, ਆਪੋ ਆਪਣੇ ਘਰ ਚਲੀਆਂ ਗਈਆਂ ਹਨ ਅਤੇ ਸਭ ਸ਼ਮਸ਼ੇਰ ਸਿੰਘ ਨੂੰ ਬੁਲਾਉਂਦੀਆਂ ਰਹਿੰਦੀਆਂ ਹਨ ਵੀ ਪਿਤਾ ਜੀ, ਤੁਸੀਂ ਸਾਡੇ ਨਾਲ ਆਵੋ, ਸਾਡੇ ਘਰ ਰਹੋ, ਸਾਡੇ ਸਰਕਾਰੀ ਬੰਗਲੇ ਦੇ ਵਿੱਚ ਰਹੋ। ਲੇਕਿਨ ਸ਼ਮਸ਼ੇਰ ਸਿੰਘ ਨੂੰ ਤਾਂ ਆਨੰਦ ਗੁਰੂ ਘਰਾਂ ਦੇ ਵਿੱਚ ਰਹਿਣ ਲਈ ਆਉਂਦਾ ਹੈ। ਉਹ ਆਪਣੀਆਂ ਬੇਟੀਆਂ ਦੇ ਕੋਲ ਨਹੀਂ ਜਾਂਦਾ ਹੈ। ਉਹ ਤਾਂ ਬਸ ਕਦੇ ਇਸ ਗੁਰੂ ਘਰ, ਕਦੇ ਉਸ ਗੁਰੂ ਘਰ ਫ੍ਰੀ ਦੇ ਵਿੱਚ ਸੇਵਾ ਕਰਨ ਦੇ ਲਈ ਚਲਿਆ ਜਾਂਦਾ ਹੈ, ਰੱਬ ਦਾ ਸ਼ੁਕਰਾਨਾ ਕਰਦਾ ਹੈ। ਕਦੇ ਕਿਸ ਤੀਰਥ ਤੇ, ਕਦੇ ਕਿਸ ਤੀਰਥ ਤੇ ਦਰਸ਼ਨ ਇਸ਼ਨਾਨ ਕਰਨ ਚਲਿਆ ਜਾਂਦਾ ਹੈ। ਹੁਣ ਉਸ ਨੂੰ ਪੈਸੇ ਦੀ ਕੋਈ ਕਮੀ ਨਹੀਂ ਹੈ, ਲੇਕਿਨ ਫਿਰ ਵੀ ਉਹ ਗਰੀਬਾਂ ਵਾਂਗ ਆਪਣੀ ਜ਼ਿੰਦਗੀ ਜਿਉਂਦਾ ਹੈ। ਉਸ ਨੂੰ ਲੱਗਦਾ ਹੈ ਜ਼ਿਆਦਾ ਮਾਇਆ ਦੇ ਨਾਲ ਮੋਹ ਰੱਖਣ ਦੇ ਨਾਲ ਆਪਾਂ ਰੱਬ ਦੀ ਭਗਤੀ ਨਹੀਂ ਕਰ ਸਕਦੇ। ਜਿਵੇਂ ਬਾਕੀ Nihang singh ਦੁਨੀਆ ਤੋਂ ਵਿਤਕਰ ਹੋ ਕੇ ਰਹਿੰਦੇ ਹਨ, ਲੇਕਿਨ ਫਿਰ ਵੀ ਗ੍ਰਹਿਸਥ ਜੀਵਨ ਦੇ ਵਿੱਚ ਵੀ ਉਹਨਾਂ ਨੇ ਲੇਕਿਨ ਫਿਰ ਵੀ ਗ੍ਰਹਿਸਥ ਜੀਵਨ ਵੀ ਜਿਉਂਦੇ ਹਨ। ਉਸੇ ਤਰ੍ਹਾਂ ਸ਼ਮਸ਼ੇਰ ਸਿੰਘ ਵੀ ਨਿਹੰਗਾ ਸਿੰਘਾਂ ਵਾਂਗ ਮਾਇਆ ਤਾਂ ਰੱਖਦਾ ਹੈ, ਲੇਕਿਨ ਫਿਰ ਵੀ ਮਾਇਆ ਦਾ ਹੰਕਾਰ ਨਹੀਂ ਰੱਖਦਾ। ਐਸੀ ਤਰ੍ਹਾਂ ਇੱਕ ਦਿਨ ਉਸ ਦਾ ਮਨ ਬਣਦਾ ਹੈ ਵੀ ਆਪਾਂ ਸ਼੍ਰੀ ਸੱਚਖੰਡ ਹਜ਼ੂਰ ਸਾਹਿਬ ਚੱਲੀਏ। ਉਸ ਨੂੰ ਪਤਾ ਲੱਗਦਾ ਹੈ ਵੀ ਇੱਕ ਸੱਚਖੰਡ ਐਕਸਪ੍ਰੈਸ ਦੇ ਨਾਮ ਦੀ ਟ੍ਰੇਨ ਚੱਲਦੀ ਹੈ, ਜੋ ਕਿ ਅੰਮ੍ਰਿਤਸਰ ਸਟੇਸ਼ਨ ਤੋਂ ਚੱਲ ਕੇ ਲੁਧਿਆਣਾ ਹੁੰਦੇ ਹੋਏ ਅੱਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਿੱਧਾ ਜਾਂਦੀ ਹੈ। ਦੋਸਤੋ, ਇੰਨਾ ਸੁਣਦੇ ਹੀ ਮਨ ਬਣਾ ਲੈਂਦਾ ਹੈ ਵੀ ਬੜਾ ਸਮਾਂ ਹੋ ਗਿਆ ਹੈ ਸ਼੍ਰੀ ਹਜ਼ੂਰ ਸਾਹਿਬ ਦਰਸ਼ਨ ਨਹੀਂ ਕੀਤੇ, ਚਲੋ ਆਪਾਂ ਚੱਲ ਆਈਏ, ਕਿਉਂਕਿ ਦੁਨੀਆ ਤੋਂ ਫਰੀ ਹੋ ਚੁੱਕਿਆ ਹੈ। ਘਰ ਪਰਿਵਾਰ ਦੇ ਵਿੱਚ ਉਸਦੇ ਹੁਣ ਕੋਈ ਵੀ ਨਹੀਂ ਹੈ। ਸੱਤੇ ਧੀਆਂ ਉਸਦੀਆਂ ਵਿਆਹੀਆਂ ਜਾ ਚੁੱਕੀਆਂ ਹਨ, ਆਪੋ ਆਪਣੇ ਘਰ ਬੈਠੀਆਂ ਹਨ, ਬੜੀਆਂ ਸੁਖੀ ਹਨ, ਕੋਈ ਵੀ ਉਸ ਨੂੰ ਦਿੱਕਤ ਨਹੀਂ ਹੈ। ਆਪਣਾ ਛੋਟਾ ਜਿਹਾ ਬੈਗ ਚੱਕਦਾ ਹੈ ਅਤੇ ਸਵਾਰ ਹੋ ਜਾਂਦਾ ਹੈ ਜੀ ਉਸ ਟ੍ਰੇਨ ਦੇ ਵਿੱਚ। ਅੱਜ ਕਾਫੀ ਕਾਹਲੀ ਦੇ ਵਿੱਚ ਸੀ, ਉਹਨਾਂ ਨੂੰ ਚੇਤਾ ਹੀ ਨਹੀਂ ਰਹਿੰਦਾ ਵੀ ਮੈਂ ਕੋਈ ਟਿਕਟ ਵੀ ਲੈਣੀ ਸੀ ਅਤੇ ਐਵੇਂ ਰੱਬ ਦੀ ਮਸਤੀ ਦੇ ਵਿੱਚ ਮੌਜ ਮਸਤੀ ਦੇ ਵਿੱਚ ਉੱਥੇ ਚੜ੍ਹ ਜਾਂਦੇ ਹਨ। ਬਾਅਦ ਦੇ ਵਿੱਚ ਚੇਤਾ ਆਉਂਦਾ ਹੈ ਵੀ ਟਿਕਟ ਤਾਂ ਲੈਣੀ ਸੀ, ਲੇਕਿਨ ਇੰਨੇ ਦੇ ਵਿੱਚ ਬਹੁਤ ਦੇਰ ਹੋ ਚੁੱਕੀ ਸੀ। ਇੰਨੇ ਦੇ ਵਿੱਚ ਇੱਕ ਟੀਟੀ ਜੋ ਕਿ ਟਿਕਟ ਚੈੱਕ ਕਰਦਾ ਕਰਦਾ ਉੱਥੇ ਆ ਚੁੱਕਿਆ ਸੀ। ਟੀਟੀ ਆਉਂਦੇ ਸਾਰ ਬਦਤਮੀਜ਼ੀ ਕਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਿਆ ਸੀ ਵੀ ਇਸ Nihang singh ਦੇ ਕੋਲ ਕੋਈ ਵੀ ਟਿਕਟ ਜਿਹੜੀ ਹੈ ਨਹੀਂ ਹੈ। ਦੋਸਤੋ, ਟਿਕਟ ਮੰਗਣੀ ਸ਼ੁਰੂ ਕਰ ਦਿੰਦਾ ਹੈ, ਵਾਰ-ਵਾਰ ਜਲੀਲ ਕਰਦਾ ਹੈ ਵੀ ਨੰਗ ਹੈ ਤਾਂ ਕਿਉਂ ਟ੍ਰੇਨ ਦੇ ਵਿੱਚ ਚੜ੍ਹਿਆ, ਆਪੇ ਪੈਦਲ ਚਲੇ ਜਾਂਦਾ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਪੈਦਲ ਯਾਤਰਾ ਕਰ ਲੈਂਦਾ, ਸਾਈਕਲ ਤੇ ਜਿਵੇਂ ਤੇਰੇ ਬਾਕੀ ਸਾਥੀ Nihang singh ਫਟੀਚਰ ਉਹ ਤੁਰੇ ਫਿਰਦੇ ਹਨ, ਬਾਕੀ ਨੰਗ ਹਨ, ਤੂੰ ਵੀ ਤਾਂ ਨੰਗ ਹੈ, ਟ੍ਰੇਨ ਦੇ ਉੱਪਰ ਕਿਉਂ ਚੜ੍ਹਿਆ? Nihang singh ਵਾਰ-ਵਾਰ ਸਮਝਾਉਂਦਾ ਹੈ ਵੀ ਮੰਦੇ ਬੋਲ ਨਾ ਬੋਲ, ਇਸ ਦੇ ਨਾਲ ਕੋਈ ਫਾਇਦਾ ਨਹੀਂ ਹੈ, ਐਵੇਂ ਕਰੇਂਗਾ ਤਾਂ ਗਲਤ ਗੱਲ ਹੋ ਜਾਣੀ ਹੈ, ਤੈਨੂੰ ਫਿਰ ਭੁਗਤਣਾ ਪਵੇਗਾ। ਲੇਕਿਨ ਟੀਟੀ ਸਮਝਦਾ ਹੈ ਵੀ ਇਹ ਤਾਂ ਕੋਈ ਮਾਮੂਲੀ ਜਿਹਾ ਬੰਦਾ ਹੈ, ਇਹ ਐਵੇਂ ਕਿਵੇਂ ਗੱਲਾਂ ਕਰ ਰਿਹਾ ਹੈ ਅਤੇ ਮੈਨੂੰ ਧਮਕਾ ਰਿਹਾ ਹੈ ਵੀ ਤੈਨੂੰ ਭੁਗਤਣਾ ਪਏਗਾ। ਟੀਟੀ ਨੂੰ ਹੋਰ ਗੁੱਸਾ ਆ ਜਾਂਦਾ ਹੈ, ਗਲਾਵੇ ਤੋਂ ਫੜ ਲੈਂਦਾ ਹੈ ਬਜ਼ੁਰਗ ਨੂੰ ਬਾਹਰ ਲਿਜਾਉਣ ਲਈ ਉਸਦੇ ਗਲਾਵੇ ਤੋਂ ਫੜ ਕੇ ਲੈ ਜਾਂਦਾ ਹੈ। Nihang singh ਜ਼ੋਰ ਲਗਾਉਂਦਾ ਹੈ, ਲੇਕਿਨ ਹੱਡ ਪੈਰ ਬੁੱਢੇ ਹੋ ਚੁੱਕੇ ਹਨ, ਉਸ ਜਵਾਨ ਟੀਟੀ ਦੇ ਅੱਗੇ ਉਸ ਦਾ ਜ਼ੋਰ ਨਹੀਂ ਚੱਲਦਾ। ਦੋਸਤੋ, ਜਿਵੇਂ ਹੀ ਟੀਟੀ ਗੇਟ ਕੋਲ ਲੱਗਿਆ ਤਾਂ ਸ਼੍ਰੀ ਸਾਹਿਬ Nihang singh ਦੀ ਥੱਲੇ ਡਿੱਗ ਜਾਂਦੀ ਹੈ। ਜਿਵੇਂ ਕਿ ਆਪਾਂ video ਦੇ ਸ਼ੁਰੂ ਦੇ ਵਿੱਚ ਦੱਸਿਆ, ਇੱਕ ਹੋਰ ਵੀ ਗੁਰਸਿੱਖ ਸੀ ਜੋ ਉਸ ਟ੍ਰੇਨ ਦੇ ਵਿੱਚ ਸੀ, ਜੋ ਸਭ ਕੁਝ ਦੇਖਦਾ ਰਿਹਾ ਸੀ, ਲੇਕਿਨ ਉਸ ਦੀ ਹਿੰਮਤ ਨਹੀਂ ਹੋਈ ਵੀ Nihang singh ਦੀ ਮਦਦ ਕਰ ਸਕਾਂ। ਉਹ ਵੀ ਤਮਾਸ਼ਬੀਨਾਂ ਵਾਂਗ ਜਿਵੇਂ ਕਿ ਬਾਕੀ ਲੋਕ ਉੱਥੇ ਦੇਖ ਰਹੇ ਹਨ, ਉਹ ਵੀ ਦੇਖ ਰਿਹਾ ਹੈ ਅਤੇ ਲੇਕਿਨ ਉਸ ਤੋਂ ਸ਼੍ਰੀ ਸਾਹਿਬ ਦੀ ਬਦਨਾਮੀ ਸਹਿ ਨਹੀਂ ਹੋਈ। ਉਹ ਸ਼੍ਰੀ ਸਾਹਿਬ ਜ਼ਮੀਨ ਤੋਂ ਚੱਕ ਕੇ Nihang singh ਦੇ ਹੱਥ ਵਿੱਚ ਵਾਪਸ ਪਕੜਾ ਦਿੰਦਾ ਹੈ ਅਤੇ ਆਪਣੀ ਸੀਟ ਤੇ ਬੈਠ ਜਾਂਦਾ ਹੈ। ਅਗਲਾ ਰੇਲਵੇ ਸਟੇਸ਼ਨ ਆਉਂਦਾ ਹੈ। ਦੋਸਤੋ, Nihang singh ਨੂੰ ਹੁਣ ਉਸ ਰੇਲਵੇ ਸਟੇਸ਼ਨ ਤੇ ਉਤਾਰ ਲਿਆ ਜਾਂਦਾ ਹੈ। ਹਾਂਜੀ, ਹੁਣ Nihang singh ਨੂੰ ਟੀਟੀ ਜਿਹੜਾ ਹੈ ਆਪਣੇ ਨਾਲ ਉਸ ਰੇਲਵੇ ਸਟੇਸ਼ਨ ਤੇ ਉਤਾਰ ਲੈਂਦਾ ਹੈ। ਰੇਲਵੇ ਸਟੇਸ਼ਨ ਤੇ ਉਤਾਰ ਕੇ ਨਾਲ ਲੱਗਦੇ ਪੁਲਿਸ ਥਾਣੇ ਦੇ ਵਿੱਚ, ਜੋ ਕਿ ਰੇਲਵੇ ਵਿਭਾਗ ਦੇ ਅੰਦਰ ਆਉਂਦਾ ਹੈ, ਉੱਥੇ ਲੈ ਜਾਂਦਾ ਹੈ ਅਤੇ ਲੋਕਅਪ ਦੇ ਵਿੱਚ Nihang singh ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਬਾਅਦ ਦੇ ਵਿੱਚ ਸਾਈਡ ਜਿਹੀ ਤੇ ਲਿਜਾ ਕੇ Nihang singh ਤੋਂ ਪੈਸੇ ਮੰਗਦਾ ਹੈ ਤੇ ਕਹਿੰਦਾ ਹੈ, ਹਜੇ ਵੀ ਸਮਾਂ ਹੈ, ਹਜੇ ਤੇਰੇ ਖਿਲਾਫ ਕੋਈ ਰਿਪੋਰਟ ਲਿਖੀ ਨਹੀਂ ਗਈ ਹੈ ਅਤੇ ਜੇਕਰ ਕੁਝ ਰੁਪਏ ਦੇ ਦੇ ਤਾਂ ਫਿਰ ਤੇਰਾ ਕੁਝ ਬਣ ਸਕਦਾ ਹੈ, ਨਹੀਂ ਤਾਂ ਬਹੁਤ ਔਖਾ ਕੰਮ ਹੈ, ਦੇਖ ਲੈ 6 ਮਹੀਨੇ ਦੀ ਸਜ਼ਾ ਹੋ ਜਾਵੇਗੀ। ਜੇਕਰ ਹੁਣੇ ਰੁਪਏ ਦੇਣੇ ਹੈ ਤਾਂ ਤੇਰਾ ਕੰਮ 2000 ਰੁਪਏ ਨਾਲ ਸਰ ਜਾਏਗਾ, ਨਹੀਂ ਤਾਂ ਤੈਨੂੰ 10,000 ਰੁਪਏ ਜੁਰਮਾਨਾ ਜਾਂ ਫਿਰ 6 ਮਹੀਨੇ ਦੀ ਜੇਲ੍ਹ ਹੋ ਜਾਣੀ ਹੈ। Nihang singh ਕਹਿੰਦਾ ਹੈ ਵੀ ਟਿਕਟ ਤਾਂ ਸਾਰੀ 500 ਰੁਪਏ ਦੀ ਸੀ, 2000 ਰੁਪਏ ਤੁਸੀਂ ਕਾਹਦੇ ਮੰਗ ਰਹੇ ਹੋ? ਟਿਕਟ ਤਾਂ ਬਹੁਤ ਘੱਟ ਸੀ, ਸ਼ਾਇਦ ਕੋਈ 400-500 ਰੁਪਏ ਦੀ ਹੋਣੀ, ਤੂੰ ਇੰਨੇ ਰੁਪਏ ਕਾਹਦੇ ਮੰਗ ਰਿਹਾ ਹੈ? 2000 ਰੁਪਏ ਤਾਂ ਬਣਦਾ ਨਹੀਂ ਹੈ, ਮੈਂ ਇੱਕ ਵੀ ਰੁਪਇਆ ਤੈਨੂੰ ਨਹੀਂ ਦੇਣਾ, ਭਾਵੇਂ ਮੇਰੇ ਕੋਲ ਹੈਗੇ ਹਨ ਜਾਂ ਨਹੀਂ ਹਨ, ਮੈਂ ਰਿਸ਼ਵਤ ਨਹੀਂ ਦੇਣੀ, ਮੈਂ ਗੁਰੂ ਸਾਹਿਬ ਨੂੰ ਮੂੰਹ ਦਿਖਾਉਣਾ ਹੈ, ਰਿਸ਼ਵਤ ਦੇ ਕੇ ਮੈਂ ਆਪਣੇ ਸਿਰ ਤੇ ਕਿਉਂ ਕਲੰਕ ਚੜਾਵਾਂ? ਮੈਂ ਤੇਰੇ ਵਰਗਿਆਂ ਦੀ ਮਦਦ ਨਹੀਂ ਕਰਨੀ, ਜਾ ਭੱਜ ਜਾ ਇੱਥੋਂ, ਜੋ ਕਰਨਾ ਕਰ ਲੈ। ਹੁਣ ਟੀਟੀ ਜਿਵੇਂ ਆਕੜੇ Nihang singh ਨੂੰ ਸੁਣਦਾ ਹੈ ਤਾਂ ਉਸ ਦਾ ਵੀ ਹੁਣ ਟੀਟੀ ਜਿਵੇਂ Nihang singh ਨੂੰ ਸੁਣਦਾ ਹੈ, ਉਸ ਦਾ ਵੀ ਖੂਨ ਜਿਹੜਾ ਹੈ ਉਬਾਲੇ ਮਾਰਨ ਲੱਗ ਜਾਂਦਾ ਹੈ। Nihang singh ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ। ਉੱਚੀ ਉੱਚੀ ਆਵਾਜ਼ ਦੇ ਵਿੱਚ ਨੰਗ ਕਹਿੰਦਾ ਹੈ ਅਤੇ ਕਹਿੰਦਾ ਹੈ, ਤੇਰੇ ਕੋਲ ਰੁਪਈਆ ਧੇਲਾ ਨਹੀਂ ਹੈ, ਕਿਉਂ ਚੜ੍ਹਦੇ ਹੋ ਟ੍ਰੇਨ ਦੇ ਉੱਪਰ ਅਤੇ ਸਾਡਾ ਜੀਣਾ ਦੁਰਭਰ ਕਰ ਰੱਖਿਆ ਹੈ। ਹੁਣ ਦੇਖੀ ਤੇਰਾ ਬਣਦਾ ਕੀ ਹੈ, ਤੇਰੇ ਖਿਲਾਫ ਅਜਿਹੀਆਂ ਅਜਿਹੀਆਂ ਧਾਰਾ ਲਗਾਵਾਂਗਾ ਜਿਸ ਦਾ ਤੂੰ ਕਦੇ ਸੋਚਿਆ ਵੀ ਨਹੀਂ ਹੋਵੇਗਾ। ਦੋਸਤੋ, FIR ਦਰਜ ਕਰਾਉਣ ਲੱਗ ਜਾਂਦਾ ਹੈ। ਬਿਨਾਂ ਟਿਕਟ ਯਾਤਰਾ ਕਰਨ ਦੀ ਅਤੇ ਟੀਟੀ ਨਾਲ ਬਦਤਮੀਜ਼ੀ ਕਰਨ ਦੀ ਕਈ ਸਾਰੀਆਂ ਧਾਰਾ ਜਿਹੜੀਆਂ ਹਨ ਲਗਾ ਦਿੰਦਾ ਹੈ। ਮਾਰ ਕੁੱਟ ਤੱਕ ਦੀਆਂ ਧਾਰਾਂ ਉਸ ਦੇ ਵਿੱਚ ਲਗਾ ਦਿੱਤੀਆਂ ਸੀ ਅਤੇ ਉਸਨੇ ਕਿਹਾ ਵੀ ਇਸ ਨੂੰ ਘੱਟੋ ਘੱਟ 6 ਮਹੀਨੇ ਦੀ ਸਜ਼ਾ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਆਪਣਾ ਇੰਨਾ ਸਮਾਂ ਬਰਬਾਦ ਕਰਿਆ ਕੋਈ ਫਾਇਦਾ ਨਹੀਂ ਹੋਣਾ। ਅੱਗੋਂ Nihang singh ਕਹਿੰਦਾ ਹੈ, ਮੇਰੇ ਖਿਲਾਫ ਤਾਂ ਤੁਸੀਂ ਦਰਜ ਕਰਾ ਦਿੱਤੀਆਂ, ਲੈ ਹੁਣ ਟੀਟੀ ਦੇ ਖਿਲਾਫ ਵੀ ਕਰੋ। ਇਹਨੇ ਮੇਰੇ ਨਾਲ ਸਰੇਆਮ ਗਾਲਾਂ ਕੱਢੀਆਂ ਹਨ, ਮੇਰੇ ਤੇ ਹੱਥ ਚੁੱਕਿਆ ਹੈ ਅਤੇ ਮੇਰੀ ਸ਼੍ਰੀ ਸਾਹਿਬ ਦੀ ਬਦਨਾਮੀ ਕੀਤੀ ਹੈ ਅਤੇ ਮੇਰੀ ਮਾਨਹਾਨੀ ਹੋਈ ਹੈ, ਉਸ ਦਾ ਵੀ ਕੇਸ ਦਰਜ ਕਰੋ। ਟੀਟੀ ਹੋਰ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਗਾਲਾਂ ਕੱਢਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਜੋ ਤੇਰੇ ਕੋਲ ਹੁੰਦਾ ਹੈ ਕਰ ਲੈ, ਦੇਖ ਲਾਂਗੇ ਅੱਜ ਕਿੰਨੀ ਕੁ ਪਾਵਰ ਹੈ ਤੇਰੇ ਦੇ ਵਿੱਚ, ਆਪਣੇ ਆਪ ਨੂੰ ਗੁਰੂ ਦਾ ਸਿੰਘ ਕਹਿਣਾ ਹੈ, ਦੇਖ ਲਾਂਗੇ ਫਿਰ ਤੈਨੂੰ, ਜਾ ਜੋ ਹੁੰਦਾ ਕਰ ਲੈ, ਜਿਸ ਬੰਦੇ ਨੂੰ ਫੋਨ ਕਰਨਾ ਲਗਾ ਲੈ। ਚਲੋ ਜੀ, ਇੰਨਾ ਕਹਿ ਦਿੰਦਾ ਹੈ ਤਾਂ ਕਹਿੰਦਾ ਲਿਆਓ ਫੋਨ ਫਿਰ ਕਰੀਏ, ਲੇਕਿਨ ਨਾਲ ਦੇ ਕਾਂਸਟੇਬਲ ਮਨਾ ਕਰ ਦਿੰਦੇ ਹਨ ਅਤੇ ਕਹਿੰਦੇ ਹਨ ਨਹੀਂ, ਫੋਨ ਨਹੀਂ ਕਰਨ ਦੇਣਾ। ਇੰਨੇ ਦੇ ਵਿੱਚ ਉੱਥੇ ਇੱਕ ਗੁਰਸਿੱਖ ਕਾਂਸਟੇਬਲ ਵੀ ਹੁੰਦਾ ਹੈ ਜਿਸ ਨੂੰ ਵਿਚਾਰੇ Nihang singh ਤੇ ਤਰਸ ਆ ਰਿਹਾ ਸੀ ਵੀ ਬਜ਼ੁਰਗ ਬੰਦਾ ਹੈ, ਇਸ ਨਾਲ ਟੀਟੀ ਕਿੰਨਾ ਗਲਤ ਕਰ ਰਿਹਾ ਹੈ, ਬੜਾ ਤਰਸ ਆ ਰਿਹਾ ਸੀ। ਲੇਕਿਨ ਜੇਕਰ ਸ਼ਰੇਆਮ ਮਦਦ ਕਰਦਾ ਤਾਂ ਸ਼ਾਇਦ ਉਸ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ, ਤਾਂ ਕਰਕੇ ਉਹਨਾਂ ਦੇ ਜਾਣ ਦਾ ਇੰਤਜ਼ਾਰ ਕਰਦਾ ਹੈ। ਜਿਵੇਂ ਹੀ ਸਾਈਡ ਤੇ ਚਲੇ ਜਾਂਦੇ ਹਨ ਤਾਂ ਆਪਣਾ ਫੋਨ Nihang singh ਨੂੰ ਦੇ ਦਿੰਦਾ ਹੈ, ਕਹਿੰਦਾ ਹੈ ਬਜ਼ੁਰਗੋ, ਜਿਸ ਨਾਲ ਗੱਲ ਕਰਨੀ ਹੈ ਤੁਸੀਂ ਕਰ ਸਕਦੇ ਹੋ, ਮਾਫ ਕਰ ਦੇਣਾ, ਇਹਨਾਂ ਦੇ ਵੱਲੋਂ ਮੈਂ ਮਾਫੀ ਮੰਗਦਾ ਹਾਂ, ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਜਲਦ ਤੋਂ ਜਲਦ ਇੱਥੋਂ ਬਾਹਰ ਕੱਢ ਦਿੱਤਾ ਜਾਵੇ, ਮੇਰੇ ਨਾਮ ਦੀ ਵੀ ਅਰਦਾਸ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਕਰ ਦੇਣਾ। ਇੰਨੀ ਗੱਲ ਕਹਿ ਕੇ ਉਹ ਸਾਈਡ ਤੇ ਹੋ ਜਾਂਦਾ ਹੈ। Nihang singh ਵੀ ਫੋਨ ਮਿਲਾ ਕੇ ਆਪਣੀ ਕੁੜੀ ਨੂੰ ਫੋਨ ਲਗਾਉਂਦਾ ਹੈ ਜਿਸ ਦੀ ਪੋਸਟਿੰਗ ਉਸੇ ਹੀ ਸ਼ਹਿਰ ਦੇ ਵਿੱਚ ਹੈ ਜਿੱਥੇ ਉਸ ਨੂੰ ਗ੍ਰਿਫਤਾਰ ਕਰਕੇ ਰੱਖਿਆ ਹੈ। ਹਾਂਜੀ, ਜਿਵੇਂ ਹੀ ਕੁੜੀ ਸੁਣਦੀ ਹੈ ਵੀ ਮੇਰੇ ਪਿਤਾ ਨੂੰ ਇੱਕ ਦੋ ਕੌੜੀ ਦੇ ਟੀਟੀ ਨੇ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ, ਹਵਾਲਾਤ ਦੇ ਵਿੱਚ ਬੰਦ ਕਰ ਰੱਖਿਆ ਹੈ ਅਤੇ ਹੁਣ ਜਲੀਲ ਕਰ ਰਿਹਾ ਹੈ, ਗਾਲਾਂ ਕੱਢ ਰਿਹਾ ਹੈ, ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਹੈ ਅਤੇ ਇੰਨੀ ਭੀੜ ਦੇ ਵਿੱਚ ਸਰੇਆਮ ਮੇਰੇ ਪਿਤਾ ਨੂੰ ਇੰਨਾ ਮਾੜਾ ਭਲਾ ਕਿਹਾ ਹੈ, ਉਸ ਤੋਂ ਸਹਾਰਿਆ ਨਹੀਂ ਜਾਂਦਾ। ਤੁਰੰਤ ਆਪਣੀ ਲਾਲ ਗੱਡੀ ਦੇ ਵਿੱਚ, ਤੁਰੰਤ ਆਪਣੀ ਲਾਲ ਬੱਤੀ ਵਾਲੀ ਗੱਡੀ ਦੇ ਵਿੱਚ ਚੱਲਦੀ ਹੈ। ਦੋਸਤੋ, ਪਹੁੰਚ ਜਾਂਦੀ ਹੈ ਜੀ ਉਸ ਪੁਲਿਸ ਥਾਣੇ ਦੇ ਵਿੱਚ। ਪੁਲਿਸ ਥਾਣੇ ਵਾਲੇ ਸਾਰੇ ਅਲਰਟ ਹੋ ਜਾਂਦੇ ਹਨ ਵੀ ਐਸਪੀ ਇੱਥੇ ਕੀ ਲੈਣ ਆਈ ਹੈ, ਇਹ ਤਾਂ ਰੇਲਵੇ ਪੁਲਿਸ ਦਾ ਥਾਣਾ ਹੈ ਅਤੇ ਇਹ ਤਾਂ ਇਸ ਦੇ ਅੰਡਰ ਆਉਂਦਾ ਨਹੀਂ ਹੈ, ਇੱਥੇ ਕੀ ਲੈਣ ਆਈ ਹੈ, ਇੱਥੇ ਤਾਂ ਇਸ ਦਾ ਕੋਈ ਕੰਮ ਹੋਣਾ ਵੀ ਨਹੀਂ ਚਾਹੀਦਾ। ਲੇਕਿਨ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਵੀ ਉਹ Nihang singh ਜਿਸ ਨੂੰ ਮਾਮੂਲੀ ਸਮਝ ਰਹੇ ਹਨ ਅਤੇ ਜਿਸ ਦੇ ਬਾਰੇ ਸਾਰੇ ਮਾੜਾ ਚੰਗਾ ਬੋਲ ਰਹੇ ਹਨ, ਉਹ ਐਸਪੀ ਮੈਡਮ ਦਾ ਪਿਤਾ ਹੈ ਅਤੇ ਹੁਣ ਉਹਨਾਂ ਸਾਰਿਆਂ ਨੂੰ ਭੁਗਤਣਾ ਪਵੇਗਾ। ਹੁਣ ਤਾਂ ਸ਼ਾਮਤ ਆਉਣ ਵਾਲੀ ਹੈ। ਦੋਸਤੋ, ਐਸਪੀ ਮੈਡਮ ਅੰਦਰ ਆਉਂਦੇ ਸਾਰ ਚਾਬੀ ਲੈਂਦੀ ਹੈ ਅਤੇ ਤਾਲਾ ਖੋਲ੍ਹ ਕੇ Nihang singh ਨੂੰ ਬਾਹਰ ਕੱਢ ਕੇ ਪੈਰੇ ਹੱਥ ਲਗਾਉਂਦੀ ਹੈ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਫਤਿਹ ਗਜਾਉਂਦੀ ਹੈ। ਹੁਣ ਐਸਪੀ ਮੈਡਮ ਨੂੰ ਫਤਿਹ ਗਜਾਉਂਦਾ ਦੇਖ ਸਾਰਾ ਥਾਣਾ ਜਿਵੇਂ ਸੁੰਨ ਹੋ ਚੁੱਕਿਆ ਸੀ। ਟੀਟੀ ਨੂੰ ਤਾਂ ਸੱਪ ਸੁੰਘ ਚੁੱਕਿਆ ਸੀ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਭੱਜ ਕੇ ਜਾਣਾ ਕਿੱਥੇ ਸੀ? ਐਸਪੀ ਮੈਡਮ ਹੁਕਮ ਦਿੰਦੀ ਹੈ, ਕੁਝ ਕਾਂਸਟੇਬਲ ਜਾ ਕੇ ਉਸ ਨੂੰ ਫੜ ਕੇ ਵਾਪਸ ਲੈ ਆਉਂਦੇ ਹਨ। ਹੁਣ ਐਸਪੀ ਕਹਿੰਦੀ ਹੈ, ਹਾਂ ਭਾਈ, ਤੈਨੂੰ ਕਿਸ ਨੇ ਅਧਿਕਾਰ ਦੇ ਦਿੱਤਾ ਹੈ ਵੀ ਤੂੰ ਬਜ਼ੁਰਗਾਂ ਨੂੰ ਜਲੀਲ ਕਰੇ? ਹਾਂ, ਜੇਕਰ ਕਿਸੇ ਕੋਲ ਟਿਕਟ ਨਹੀਂ ਹੈ ਤੂੰ ਉਸ ਨੂੰ ਜੁਰਮਾਨਾ ਲਗਾ ਅਤੇ ਜੇਕਰ ਉਹ ਜੁਰਮਾਨਾ ਨਹੀਂ ਦਿੰਦਾ, ਤੈਨੂੰ ਪੂਰਾ ਅਧਿਕਾਰ ਹੈ ਵੀ ਤੂੰ ਜੇਲ੍ਹ ਦੇ ਵਿੱਚ ਬੰਦ ਕਰ ਸਕਦਾ ਹੈ। ਲੇਕਿਨ ਤੈਨੂੰ ਕਿਸ ਨੇ ਕਹਿ ਦਿੱਤਾ ਵੀ ਧੱਕੇ ਮਾਰ ਕੇ ਸਰੇਆਮ ਬਾਹਰ ਕੱਢਣਾ ਹੈ ਅਤੇ ਗ੍ਰਿਫਤਾਰੀ ਵਾਲਾ ਕੰਮ ਤਾਂ ਪੁਲਿਸ ਦਾ ਹੈ? ਤੈਨੂੰ ਕਿਸ ਨੇ ਅਧਿਕਾਰ ਦੇ ਦਿੱਤਾ ਵੀ ਤੂੰ ਆਪ ਗਲਾਵੇਂ ਤੋਂ ਫੜ ਕੇ ਬਜ਼ੁਰਗ ਬੰਦੇ ਨੂੰ ਇੱਥੇ ਲੈ ਕੇ ਆਵੇਂ? ਮੈਨੂੰ ਸਭ ਕੁਝ ਪਤਾ ਲੱਗ ਚੁੱਕਿਆ ਹੈ। ਦੇਖ, ਅੱਜ ਤੋਂ ਬਾਅਦ ਤੈਨੂੰ ਨੌਕਰੀ ਕਰਨ ਦੀ ਲੋੜ ਨਹੀਂ ਹੈ। ਮੈਂ ਤੇਰੇ ਸੀਨੀਅਰ ਅਫਸਰਾਂ ਨਾਲ ਗੱਲ ਕਰਾਂਗੀ ਅਤੇ ਮੈਂ ਤੈਨੂੰ ਸਸਪੈਂਡ ਕਰਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੀ, ਆਪ ਮੈਂ ਆਪਦਾ ਬਿਆਨ ਦੇਵਾਂਗੀ। ਹੁਣ ਟੀਟੀ ਜਿਹੜਾ ਹੈ ਪੈਰਾਂ ਵਿੱਚ ਡਿੱਗ ਜਾਂਦਾ ਹੈ, Nihang singh ਤੋਂ ਮਾਫੀ ਮੰਗਣ ਲੱਗ ਜਾਂਦਾ ਹੈ, ਬਜ਼ੁਰਗੋ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਸੋਚਿਆ ਸੀ ਕੋਈ ਆਮ ਜਿਹਾ ਨਿਹੰਗ ਹੈ। ਹੁਣ Nihang singh ਕਹਿੰਦਾ, ਤੂੰ ਤਾਂ ਮੈਨੂੰ ਨਿਹੰਗ ਕਹਿੰਦਾ ਸੀ, ਤੂੰ ਤਾਂ ਫਟੀਚਰ ਕਹਿੰਦਾ ਸੀ, ਤੂੰ ਤਾਂ ਮੈਨੂੰ ਗਾਲਾਂ ਕੱਢਦਾ ਸੀ ਅਤੇ ਕਹਿੰਦਾ ਸੀ ਨਿਹੰਗ ਹੁੰਦੇ ਹੀ ਇਸ ਲਾਇਕ ਹੈ ਅਤੇ ਮੇਰੇ ਪੱਲੇ ਕੱਖ ਨਹੀਂ। ਹੁਣ ਦੱਸ ਕਿਹਦੇ ਪੱਲੇ ਕੱਖ ਨਹੀਂ, ਤੇਰੇ ਜਾਂ ਮੇਰੇ? ਟੀਟੀ ਕਹਿੰਦਾ, ਨਹੀਂ ਜੀ, ਮੇਰੇ ਪੱਲੇ ਕੱਖ ਨਹੀਂ। ਹੁਣ ਅੱਗੋਂ Nihang singh ਕਹਿੰਦਾ, ਨਹੀਂ ਨਹੀਂ, ਤੇਰੇ ਪੱਲੇ ਤਾਂ ਬਹੁਤ ਕੁਝ ਹੈ, ਹੁਣ ਤਾਂ ਤੈਨੂੰ ਸਾਰੀ ਉਮਰ ਇੰਝ ਹੀ ਕਰਨਾ ਪਵੇਗਾ, ਹੁਣ ਤਾਂ ਤੈਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਨਾ ਕਟਾਈ ਤਾਂ ਮੈਂ ਵੀ ਇੱਕ ਗੁਰੂ ਦਾ ਸਿੰਘ ਨਹੀਂ, ਮੈਂ ਵੀ ਫਿਰ ਦਿਖਾ ਦਾਂਗਾ ਤੈਨੂੰ ਵੀ ਗੁਰੂ ਦੇ ਸਿੰਘ ਨਾਲ ਪੰਗਾ ਲੈਣਾ ਕਿੰਨਾ ਕੁ ਔਖਾ ਪੈ ਜਾਂਦਾ ਹੈ। ਉਹ ਤਾਂ ਸ਼ੁਕਰ ਹੈ ਮੇਰੀਆਂ ਬੇਟੀਆਂ ਅੱਜ ਇੰਨੇ ਵੱਡੇ ਅਹੁਦਿਆਂ ਤੇ ਹਨ, ਮੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਜੇਕਰ ਮੇਰੀ ਜਗ੍ਹਾ ਕੋਈ ਆਮ ਹੋਰ ਕੋਈ Nihang singh ਹੁੰਦਾ ਤਾਂ ਉਸ ਨੂੰ ਤਾਂ ਤੂੰ ਜੇਲ੍ਹ ਦੇ ਵਿੱਚ ਸੁੱਟ ਹੀ ਦਿੱਤਾ ਸੀ, ਪਤਾ ਨਹੀਂ ਕਿਹੜੀ ਕਿਹੜੀ ਧਾਰਾ ਉਸ ਦੇ ਖਿਲਾਫ ਤੂੰ ਲਗਾ ਦਿੱਤੀਆਂ ਸਨ। ਜੇਕਰ ਅੱਜ ਤੈਨੂੰ ਸਜ਼ਾ ਨਾ ਮਿਲੀ ਤਾਂ ਤੇਰੇ ਵਰਗੇ ਕਈ ਹੋਰ ਟੀਟੀ ਜੋ ਕਿ ਇਸੇ ਤਰ੍ਹਾਂ ਜ਼ੁਲਮ ਕਰਦੇ ਹਨ, ਉਹਨਾਂ ਨੂੰ ਫਿਰ ਕਿਵੇਂ ਠੱਲ ਪਵੇਗੀ? ਦੋਸਤੋ, ਚਲੋ ਇਸੇ ਤਰ੍ਹਾਂ ਜਿਹੜੀ ਐਸਪੀ ਮੈਡਮ ਸੀ ਆਪਣੇ ਪਿਤਾ ਨਾਲ ਹੋਈ ਬਦਸਲੂਕੀ ਦਾ ਬਦਲਾ ਲੈਂਦੀ ਹੈ। ਉਸ ਟੀਟੀ ਨੂੰ ਵੱਡੇ ਅਫਸਰਾਂ ਨੂੰ ਕਹਿ ਕੇ ਸਸਪੈਂਡ ਕਰਾ ਦਿੱਤਾ ਜਾਂਦਾ ਹੈ। ਚਲੋ ਜੀ, ਐਸੇ ਤਰ੍ਹਾਂ Nihang singh ਨੂੰ ਵੀ ਨਿਆਂ ਮਿਲ ਚੁੱਕਿਆ ਸੀ। ਐਸਪੀ ਮੈਡਮ ਅਗਲੇ ਹੀ ਦਿਨ ਰਿਜ਼ਰਵੇਸ਼ਨ ਕਰਾਉਂਦੀ ਹੈ ਅਤੇ Nihang singh ਦੀ ਹਜ਼ੂਰ ਸਾਹਿਬ ਦੀ ਟਿਕਟ ਕਰਾ ਦਿੰਦੀ ਹੈ। ਦੋਸਤੋ, Nihang singh ਹੁਣ ਏਸੀ ਦੇ ਵਿੱਚ ਬੈਠ ਕੇ ਹਜ਼ੂਰ ਸਾਹਿਬ ਜਾਂਦੇ ਹਨ ਅਤੇ ਉੱਥੇ ਜਾ ਕੇ ਮੱਥਾ ਟੇਕ ਕੇ ਕਈ ਦਿਨ ਉੱਥੇ ਰਹਿੰਦੇ ਹਨ। ਬਾਅਦ ਦੇ ਵਿੱਚ ਵਾਪਸ ਦੀ ਟਿਕਟ ਆਪਣੀ ਬੇਟੀ ਨੂੰ ਕਹਿ ਕੇ ਕਰਵਾ ਲੈਂਦਾ ਹੈ ਅਤੇ ਆਂਦੀ ਵਾਰੀ ਵੀ ਏਸੀ ਦੇ ਵਿੱਚ ਆਉਂਦੇ ਹਨ। ਦੋਸਤੋ, ਆਪਾਂ ਨੂੰ ਕਈ ਵਾਰ ਕੱਪੜੇ ਦੇਖ ਕੇ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ ਵੀ ਅਗਲਾ ਬੰਦਾ ਕਿੰਨੀ ਕੁ ਔਕਾਤ ਰੱਖਦਾ ਹੈ। ਕਦੇ ਵੀ ਮਾੜਾ ਚੰਗਾ ਕਿਸੇ ਗਰੀਬ ਬੰਦੇ ਨੂੰ ਨਹੀਂ ਬੋਲਣਾ ਚਾਹੀਦਾ। ਕਈ ਵਾਰ ਗਰੀਬ ਨਹੀਂ ਹੁੰਦਾ, ਗਰੀਬ ਦਿਖਦਾ ਹੁੰਦਾ ਹੈ। ਭਾਵੇਂ ਗਰੀਬ ਹੋਵੇ ਲੇਕਿਨ ਫਿਰ ਵੀ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ, ਖਾਸ ਕਰਕੇ ਜਦੋਂ ਉਹ ਗੁਰੂ ਦਾ ਸਿੰਘ ਹੋਵੇ, ਗੁਰੂ ਕੀਆਂ ਲਾਡਲੀਆਂ ਫੌਜਾਂ ਹੋਣ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। Nihang singh ਦੇ 7 ਧੀਆਂ ਸਨ, ਸੱਤਾਂ ਨੂੰ ਉਹਨੇ ਪੜ੍ਹਾਇਆ ਲਿਖਾਇਆ। ਭਾਵੇਂ ਉਹ ਗ੍ਰੰਥੀ ਸਿੰਘ ਸੀ ਅਤੇ ਉਸ ਦੀ ਤਨਖਾਹ ਬਹੁਤ ਘੱਟ ਸੀ, ਲੇਕਿਨ ਫਿਰ ਵੀ ਉਸਨੇ ਹਾਰ ਨਹੀਂ ਮੰਨੀ। ਉਸਨੇ ਬਿਨਾਂ ਮਾਤਾ ਤੋਂ ਸਾਰੀਆਂ ਬੱਚਿਆਂ ਨੂੰ ਮਾਤਾ ਦਾ ਪਿਆਰ ਦਿੱਤਾ ਅਤੇ ਬੱਚਿਆਂ ਨੇ ਵੀ ਆਪਣੇ ਪਿਤਾ ਦੀ ਮਿਹਨਤ ਦਾ ਮੁੱਲ ਮੋੜਿਆ ਅਤੇ ਪਿਤਾ ਜੀ ਦਾ ਨਾਮ ਰੋਸ਼ਨ ਕੀਤਾ। ਅੱਜ ਅੱਜ ਸ਼ਮਸ਼ੇਰ ਸਿੰਘ ਨੂੰ ਕਿਸੇ ਵੀ ਗੱਲ ਦੀ ਜ਼ਰੂਰਤ ਨਹੀਂ ਹੈ, ਸਾਰਾ ਕੁਝ ਉਸ ਨੂੰ ਪਰਮਾਤਮਾ ਨੇ ਦੇ ਦਿੱਤਾ ਹੈ, ਕਿਉਂਕਿ ਪਰਮਾਤਮਾ ਮਾੜੇ ਬੰਦਿਆਂ ਨੂੰ ਫਲ ਨਹੀਂ ਲਗਾਉਂਦਾ, ਕਿਉਂਕਿ ਪਰਮਾਤਮਾ ਨੀਵੇਂ ਰੁੱਖਾਂ ਨੂੰ ਹੀ ਫਲ ਲਗਾਉਂਦਾ ਹੈ, ਉੱਚੇ ਆਕੜੇ ਤਾਂ ਸੁੱਕੇ ਰਹਿ ਜਾਂਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਕਹਾਣੀ? ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ Parm Bani. ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।